ਪਲਾਸਟਿਕ ਸਰਜਰੀ ਬਾਰੇ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਕਈ ਵੇਲੇ ਆਪਣੇ ਜਿਹੜੇ ਸਰੀਰਕ ਅੰਗ ਨੇ ਉਹਨਾਂ ਨੂੰ ਬਿਹਤਰ ਬਣਾਉਣ ਲਈ, ਹੋਰ ਆਕਰਸ਼ਿਤ ਬਣਾਉਣ ਲਈ ਪਲਾਸਟਿਕ ਸਰਜਰੀ ਕਰਾਉਂਦੇ ਨੇ ਤਾਂ ਜੋ ਉਹਨਾਂ ਦਾ ਆਤਮ ਵਿਸ਼ਵਾਸ ਵੱਧ ਸਕੇ। ਪਰ ਬਹੁਤੀ ਵਾਰ ਇੱਦਾਂ ਹੁੰਦਾ ਹੈ ਕਿ ਕੋਈ ਹਾਦਸਾ ਹੋ ਜਾਂਦਾ ਹੈ, ਕਈ ਵੇਲੇ ਹੱਡੀ ਖਿਸਕ ਜਾਂਦੀ ਹੈ, ਕਈ ਵੇਲੇ ਕਈ ਮੰਦਭਾਗੀ ਘਟਨਾ ਹੋ ਜਾਂਦੀ ਹੈ ਕਿ ਸਰੀਰ ਜਲ ਜਾਂਦਾ ਹੈ, ਜਾਂ ਕਈ ਵੇਲੇ ਬਚਪਨ 'ਚ ਕੁਝ ਔਰਗਨ ਨਹੀਂ ਬਣਦੇ, ਜਿਹਦੇ ਚੱਲਦਿਆਂ ਪਲਾਸਟਿਕ ਸਰਜਰੀ ਜਿਹੜੀ ਹੈ ਉਹਨਾਂ ਮਰੀਜ਼ਾਂ ਲਈ ਬਹੁਤ ਮਦਦਗਾਰ ਸਾਬਿਤ ਹੁੰਦੀ ਹੈ। ਪੂਰੀ ਵਿਸ਼ੇਸ਼ ਜਾਣਕਾਰੀ ਲੈਣ ਲਈ ਅੱਜ ਅਸੀਂ ਪਹੁੰਚੇ ਹਾਂ ਜੀ livasa hospital. ਸਾਡੇ ਪਰਿਵਾਰਕ ਜੀ ਜਿਹੜੇ ਦੇਖ ਰਹੇ ਉਹਨਾਂ ਨੂੰ ਦੱਸੋ ਕਿ ਤੁਹਾਡਾ ਪਾਸਟ ਐਕਸਪੀਰੀਅੰਸ ਕਿੱਥੋਂ ਆ, ਕਿਹੋ ਜਿਹਾ ਰਿਹਾ ਜੀ?
ਦੇਖੋ, ਤੁਸੀਂ ਮੇਰੀ ਤਾਰੀਫ ਕਰਦੇ ਪਏ ਹੋ ਤਾਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ।
ਜੀ।
ਮੈਂ ਇੰਡੀਅਨ ਆਰਮਡ ਮੈਡੀਕਲ ਫੋਰਸਿਸ 'ਚ ਕੰਮ ਕੀਤਾ ਹੋਇਆ ਹੈ।
ਹੂੰ। ਜੀ।
2015 ਤੋਂ ਲੈ ਕੇ 2023 ਤੱਕ ਮੈਂ ਆਪਣੀ ਟ੍ਰੇਨਿੰਗ ਕੀਤੀ ਹੋਈ ਹੈ ਆਰਮੀ ਹਸਪੀਟਲ R&R Delhi ਵਿੱਚ।
ਜੀ।
ਅਤੇ ਉਹਦੇ ਬਾਅਦ ਫਿਰ ਟ੍ਰੇਨਿੰਗ ਕਰਨ ਦੇ ਬਾਅਦ ਮੈਂ ਪੋਸਟਿੰਗ ਕੱਟੀ ਕਮਾਂਡ ਹਸਪੀਟਲ ਪੂਨਾ।
ਹੂੰ।
ਉੱਥੇ ਮਤਲਬ ਕਿ ਮੈਂ ਕੈਪਟਨ ਰੈਂਕ 'ਚ ਸੀ, ਫਿਰ ਮੈਂ ਪ੍ਰਮੋਟ ਹੋ ਗਿਆ ਉੱਥੇ, ਉੱਥੇ ਮੇਜਰ ਬਣ ਗਿਆ।
ਜੇ ਅਸੀਂ ਆਪਣੇ ਰੀਜਨ ਦੀ ਗੱਲ ਕਰੀਏ, ਦੁਆਬਾ ਰੀਜਨ ਦੀ ਗੱਲ ਕਰੀਏ, ਐਗਰੀਕਲਚਰ ਦੇ ਨਾਲ ਲੋਕ ਬਹੁਤ ਜੁੜੇ ਹੋਏ ਆ ਇੱਥੇ।
ਹਾਂਜੀ
ਖਾਸ ਕਰਕੇ ਬਹੁਤੀ ਵਾਰ ਦੇਖਣ ਨੂੰ ਇੱਦਾਂ ਆਉਂਦਾ ਕਿ ਟੋਕਾ ਮਸ਼ੀਨ 'ਚ ਹੱਥ ਆ ਜਾਂਦਾ ਜਾਂ ਕਈ ਵੇਲੇ ਕੋਈ ਫਾਇਰ ਦਾ ਇੰਸੀਡੈਂਟ ਹੋ ਜਾਂਦਾ, ਤਾਂ ਕਿੰਨੀ ਜਲਦੀ ਪੇਸ਼ੈਂਟ ਨੂੰ ਇੱਥੇ ਲੈ ਕੇ ਆਣਗੇ, ਮੰਨ ਲਓ ਕਿ ਹੱਥ ਆ ਗਿਆ ਟੋਕਾ ਮਸ਼ੀਨ 'ਚ?
ਹਾਂਜੀ ਹਾਂਜੀ। ਜੇ ਤਾਂ ਅਗਰ ਉਹਨਾਂ ਨੂੰ ਪੂਰਾ ਮਤਲਬ ਕਿ ਜਿੱਦਾਂ ਆਪਾਂ ਮਤਲਬ ਅਸ਼ੋਰ ਕਰ ਸਕਦੇ ਹੋ, ਜਿੰਨਾ ਜਲਦੀ ਉਹ ਲੈ ਕੇ ਆ ਸਕਦੇ ਆ, ਜਿੱਦਾਂ ਅਗਰ ਪਹਿਲੇ ਘੰਟੇ 'ਚ ਹੀ ਆ ਗਏ ਤਾਂ ਰਿਜ਼ਲਟ ਮਤਲਬ ਕਿ ਰਿਕਵਰੀ ਆਪਾਂ ਉਹਨਾਂ ਨੂੰ ਦੁਬਾਰਾ ਰੀਕੰਸਟਰਕਟ ਕਰਕੇ ਬੈਟਰ ਦੇ ਸਕਦੇ ਹਾਂ।
ਹੂੰ। ਹੂੰ।
ਜਿੰਨਾ ਉਹ ਲੇਟ ਆਏਗਾ, ਉਹਦੇ ਸਕਸੈਸ ਰੇਟ ਘੱਟ ਹੋ ਜਾਂਦੇ।
ਕਾਸਮੈਟੋਲੋਜੀ ਦੀ ਗੱਲ ਕਰੀਏ, ਉਹਦੇ ਅਕੋਰਡਿੰਗ ਕਿਹੜੀ ਕਿਹੜੀ ਆਪਾਂ ਕੋਲ ਇੱਥੇ ਸਹੂਲਤ ਜਿਹੜੀ ਹੈ ਉਹ ਅਵੇਲੇਬਲ ਹੈਗੀ ਹੈ ਜੀ?
ਇੱਥੇ ਕੋਸਮੈਟੋਲੋਜੀ ਦੇ ਜਿੰਨੇ ਵੀ ਪ੍ਰੋਸੀਜਰ ਹੈਗੇ, ਸਾਰੇ ਇੱਥੇ ਅਵੇਲੇਬਲ ਹੈਗੇ। ਹੇਅਰ ਟਰਾਂਸਪਲਾਂਟੇਸ਼ਨ, ਲਾਈਪੋਸਕਸ਼ਨ ਅਤੇ ਨਾਲੇ ਬਾਡੀ ਕੰਟੂਰਿੰਗ ਜਿਹਨੂੰ ਆਪਾਂ ਕਿਹਾ, ਜਿੱਦਾਂ ਐਬਡੋਮੀਨੋਪਲਾਸਟੀ, ਟਮੀ ਟੈਕ ਜਾਂ ਪੋਸਟ ਬੈਰੀਐਟਰਿਕ ਸਰਜਰੀ, ਜਿਨ੍ਹਾਂ ਦਾ ਸਰੀਰ ਲਟਕ ਜਾਂਦਾ ਹੈ ਅਤੇ ਉਹਨਾਂ ਨੂੰ ਸ਼ੇਪ ਦੇਣਾ, ਜਿੱਦਾਂ ਬਾਜੂਆਂ ਦਾ ਬ੍ਰੈਕੀਓਪਲਾਸਟੀ ਜਿਹਨੂੰ ਕਹਿੰਦੇ ਆ ਆਪਾਂ ਆਰਮ ਲਿਫਟ ਜਾਂ ਆਮ ਭਾਸ਼ਾ 'ਚ।
ਜੀ। ਹੂੰ। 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 ਮੰਨਣਾ ਬੜਾ ਮੈਂ ਕਹਿ ਸਕਦਾ ਕਿ ਔਖਾ ਹੈ ਕਿ ਜੇ ਹੁਣ ਆਪਾਂ ਐਨਕ ਲਗਾਈ, ਤੁਸੀਂ ਵੀ ਲਗਾਈ, ਮੈਂ ਵੀ ਲਗਾਈ ਹੋਈ ਹੈ, ਡੰਡੀ ਟੁੱਟ ਕੇ ਡਿੱਗ ਜਾਵੇ, ਉਹ ਕਹਿੰਦੇ ਜੀ ਹੁਣ ਤੁਸੀਂ ਨਵਾਂ ਫਰੇਮ ਹੀ ਲੈ ਲਓ।
ਹਾਂਜੀ ਹਾਂਜੀ
ਆਪਾਂ ਮੰਨ ਕੇ ਚੱਲੇ ਜੇ ਉਂਗਲੀ ਟੁੱਟ ਕੇ ਡਿੱਗ ਗਈ ਤਾਂ ਉਹਨੂੰ ਜੋੜ ਸਕਦੇ ਹਾਂ?
ਹਾਂਜੀ, ਬਿਲਕੁਲ ਜੋੜ ਸਕਦੇ ਆ, ਕਿਉਂਕਿ ਦੇਖੋ, ਖੂਨ ਦੀ ਨਸ ਅਗਰ ਦੁਬਾਰਾ ਜੁੜ ਜਾਏ ਤਾਂ ਹਰ ਚੀਜ਼ 'ਚ ਜਾਨ ਆ ਸਕਦੀ ਹੈ।
ਹੂੰ। ਹੂੰ।
ਇਹ ਤਾਂ ਇਹਦਾ ਬੇਸਿਕ ਹੈਗਾ।
ਅੱਛਾ, ਪਰ ਟਾਈਮ ਰਹਿੰਦੇ।
ਟਾਈਮ ਰਹਿੰਦੇ, ਜਿੱਦਾਂ ਉਂਗਲੀ ਦੇ ਕੇਸ 'ਚ ਅਗਰ ਤੁਸੀਂ 4 ਘੰਟੇ ਦੇ ਵਿੱਚ ਵਿੱਚ ਅੰਦਰ ਆ ਜਾਂਦੇ ਹੋ।
ਹੂੰ। ਹੂੰ। ਕੋਈ ਟਰਾਂਸਪਲਾਂਟ ਕਰਾਉਣਾ ਚਾਹੁੰਦਾ, ਕੋਈ ਹੇਅਰ ਟਰਾਂਸਪਲਾਂਟ ਕਰਾਉਣਾ ਚਾਹੁੰਦਾ, ਕਿਸੇ ਸਾਡੀ ਭੈਣ ਦੇ ਹੇਅਰ ਫਾਲ ਹੋ ਰਹੇ ਨੇ, ਉਹਦਾ ਇਲਾਜ ਹੈ ਜੀ?
ਹਾਂਜੀ, ਹੇਅਰ ਟਰਾਂਸਪਲਾਂਟ ਤਾਂ ਹਾਂਜੀ, ਇਹ ਤਾਂ ਸਭ।
ਹੂੰ। ਬੀਅਰਡ ਤੇ ਮਸਟੈਚ ਜੇ ਕੋਈ ਟਰਾਂਸਪਲਾਂਟ?
ਬੀਅਰਡ ਮਸਟਾਚ, ਇਹ ਤਾਂ ਛੋਟਾ ਜਿਹਾ ਪ੍ਰੋਸੀਜਰ ਹੈਗਾ। ਮੈਂ ਜਿੱਦਾਂ ਜਿੰਨਾ ਸਰਫੇਸ ਏਰੀਆ ਜ਼ਿਆਦਾ ਹੋਏਗਾ, ਉਹਨੂੰ ਜ਼ਿਆਦਾ ਟਾਈਮ ਲੱਗੇਗਾ।
ਹੂੰ। ਹੂੰ।
ਬੀਅਰਡ ਤਾਂ ਛੋਟਾ ਜਿਹਾ ਏਰੀਆ ਹੈਗਾ, ਇਹਨੂੰ ਤਾਂ ਆਪਾਂ ਹੇਅਰ ਟਰਾਂਸਪਲਾਂਟ ਜਲਦੀ ਕਰ ਸਕਦੇ ਹਾਂ।
ਹੂੰ। ਚਾਹੀਦਾ ਹੁੰਦਾ।
ਹਾਂਜੀ, ਡਿੰਪਲ ਕ੍ਰੀਏਸ਼ਨ ਵੀ ਉਹ ਇੱਕ ਛੋਟਾ ਜਿਹਾ ਸਰਜਰੀ ਹੁੰਦਾ ਹੈ, ਉਹ ਵੀ ਕਾਸਮੈਟਿਕ ਪਾਰਟ ਹੀ ਹੈਗਾ, ਉਹ ਵੀ ਹੋ ਜਾਂਦਾ ਹੈ।
ਜੀ। ਜੀ। ਜੀ।
ਲਿਪ ਦੀ ਕਈ ਵਾਰ ਬਹੁਤ ਮਤਲਬ ਕਿ ਪਤਲੇ ਹੁੰਦੇ ਕਈ ਵਾਰ ਲਿਪਸ। ਜਿੱਦਾਂ ਤੁਸੀਂ ਸੁਣਿਆ ਹੋਣਾ ਕਿ ਸੈਲੀਬ੍ਰਿਟੀ ਬਾਲੀਵੁੱਡ 'ਚ ਜਿੱਦਾਂ ਅਨੁਸ਼ਕਾ ਸ਼ਰਮਾ ਦੇ ਲਿਪਸ ਬਹੁਤ ਹੀ ਪਤਲੇ ਸੀ, ਉਹਨਾਂ ਨੇ ਫੈਟ ਟਰਾਂਸਫਰ ਕਰਾਇਆ, ਫਿਲਰਸ ਕਰਾਏ ਅਤੇ ਉਹਦੇ ਬਾਅਦ ਉਹਨਾਂ ਦੇ ਲਿਪਸ ਬਹੁਤ ਹੀ ਅਟਰੈਕਟਿਵ ਅਤੇ ਬਿਊਟੀਫਾਈਡ ਹੋ ਗਏ।
ਇਸ ਦੇ ਮੁੱਛ ਨਹੀਂ ਆ ਰਹੀ ਪਰ ਉਹਦੀ ਤਮੰਨਾ ਕਿ ਉਹ ਵੀ ਮੁੱਛ ਦਾ ਮਰੋੜੇ, ਤਾਂ ਤੁਹਾਡੇ ਕੋਲ ਇੱਥੇ ਆ ਕੇ ਮੁੱਛਾਂ ਟਰਾਂਸਪਲਾਂਟ ਕਰਾ ਸਕਦਾ।
ਹਾਂਜੀ, ਬਿਲਕੁਲ ਬਿਲਕੁਲ।
ਜੀ।
ਜਿਨ੍ਹਾਂ ਦੀ ਮੁੱਛਾਂ ਨਹੀਂ ਆਈਆਂ ਹੋਈਆਂ, ਉਹਨਾਂ ਨੂੰ ਮੁਸਟੈਸ਼ ਟਰਾਂਸਪਲਾਂਟ ਆਪਾਂ ਕਰ ਸਕਦੇ ਹਾਂ, ਦੇ ਸਕਦੇ।
ਸ਼ੌਂਕ ਪੂਰਾ ਕਰ ਸਕਦੇ ਨੇ।
ਹਾਂਜੀ, ਬਿਲਕੁਲ।
ਉਹ ਕਈ ਵੇਲੇ ਬੰਦੇ ਕੋਲ ਲੰਡੀ ਜੀਭ ਤਾਂ ਹੁੰਦੀ ਪਰ ਮੁੱਛ ਨਹੀਂ ਹੁੰਦੀ, ਫਿਰ ਉਹ ਤੁਹਾਡੇ ਲੰਡੀ ਜੀਭ ਬਾਹਰੋਂ ਲੈ ਲਵੇ, ਮੁੱਛ ਆ ਕੇ ਤੁਹਾਡੇ ਤੋਂ ਲੈ ਲੂਗਾ।
ਹਾਂਜੀ। ਨਹੀਂ, ਬਿਲਕੁਲ ਬਿਲਕੁਲ। ਦੇਖੋ ਜੀ, ਮੁਸਟੈਸ਼ ਜਿਹੜੀ ਹੈ ਨਾ, ਇਹ ਇੱਕ ਬੰਦੇ ਦੀ ਪਰਸਨੈਲਿਟੀ ਡਿਫਾਈਨ ਕਰਦਾ ਹੈ।
ਹਾਂ, ਮੈਂ ਇਹ ਕਹਿਣਾ ਚਾਹੁੰਦਾ, nawanshahr ਵਿੱਚ ਜੇ ਕਿਸੇ ਨੂੰ ਲੱਗਦਾ ਕਿ ਉਹ ਵੀ ਸਲਮਾਨ ਖਾਨ ਵਾਂਗ ਗਲੋ ਕਰਨਾ ਚਾਹੁੰਦਾ, ਤੁਹਾਡੇ ਕੋਲ ਇੱਥੇ ਆ ਸਕਦਾ, ਆ ਕੇ ਮਿਲ ਸਕਦਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਕੋਈ ਡਿੰਪਲ ਵੀ ਪਾਉਣਾ ਚਾਹੁੰਦਾ ਤਾਂ ਉਹ ਵੀ ਤੁਸੀਂ ਪ੍ਰੋਸੀਜਰ ਕਰ ਦਿੰਦੇ ਹੋ।
ਜਿੱਦਾਂ ਪਿੰਪਲ ਡਿੰਪਲ ਦੇ ਡਿੰਪਲ ਦੀ ਟਰੀਟਮੈਂਟ ਤਾਂ ਹੁੰਦੀ ਹੈ, ਇਹ ਤਾਂ ਬੇਸਿਕ ਟਰੀਟਮੈਂਟ ਹੈ ਡਿੰਪਲ ਕ੍ਰੀਏਸ਼ਨ। ਨਾਲੇ ਜਿੱਦਾਂ ਕਈ ਵਾਰ ਪਿੰਪਲਸ ਹੋਣ ਬਾਅਦ ਕਈ ਵਾਰ ਨਿਸ਼ਾਨ ਪੈ ਜਾਂਦੇ ਆ ਕਈ ਵਾਰ ਯੰਗ ਪੋਪੂਲੇਸ਼ਨ ਨੂੰ, ਤਾਂ ਉਹਦਾ ਜਿਹੜਾ ਹੈ ਆਪਾਂ ਉਹਨਾਂ ਦਾ ਅਪੀਅਰੈਂਸ ਜਿਹੜਾ ਹੈ ਆਪਾਂ ਨੋਰਮਲ ਫੇਸ 'ਚ ਗਲੋ ਲਾ ਸਕਦੇ ਹਾਂ ਜੇ।
ਸਵਾਗਤ PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਜਿਸ ਵਿਸ਼ੇ ਤੇ ਅੱਜ ਅਸੀਂ ਵੀਡੀਓ ਕਰਨ ਜਾ ਰਹੇ ਹਾਂ, ਇਹ ਵਿਸ਼ਾ ਬਹੁਤ ਗਹਿਰਾ ਹੈ, ਬਹੁਤ ਦਿਲਚਸਪ ਹੈ ਤੇ ਇਸ ਵਿਸ਼ੇ ਦੀ ਅੱਜ ਕੱਲ੍ਹ ਦੇ ਸਮੇਂ 'ਚ ਗੱਲ ਕਰੀਏ ਤਾਂ ਮੰਗ ਬਹੁਤ ਵਧੀ ਹੈ। ਇਹ ਵਿਸ਼ਾ ਹੈ ਜੀ ਪਲਾਸਟਿਕ ਸਰਜਰੀ ਦਾ। ਪਲਾਸਟਿਕ ਸਰਜਰੀ ਬਾਰੇ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਕਈ ਵੇਲੇ ਆਪਣੇ ਜਿਹੜੇ ਸਰੀਰਕ ਅੰਗ ਨੇ ਉਹਨਾਂ ਨੂੰ ਬਿਹਤਰ ਬਣਾਉਣ ਲਈ, ਹੋਰ ਆਕਰਸ਼ਿਤ ਬਣਾਉਣ ਲਈ ਪਲਾਸਟਿਕ ਸਰਜਰੀ ਕਰਾਉਂਦੇ ਨੇ ਤਾਂ ਜੋ ਉਹਨਾਂ ਦਾ ਆਤਮ ਵਿਸ਼ਵਾਸ ਵੱਧ ਸਕੇ। ਪਰ ਬਹੁਤੀ ਵਾਰ ਇੱਦਾਂ ਹੁੰਦਾ ਹੈ ਕਿ ਕੋਈ ਹਾਦਸਾ ਹੋ ਜਾਂਦਾ ਹੈ, ਕਈ ਵੇਲੇ ਹੱਡੀ ਖਿਸਕ ਜਾਂਦੀ ਹੈ, ਕਈ ਵੇਲੇ ਕਈ ਮੰਦਭਾਗੀ ਘਟਨਾ ਹੋ ਜਾਂਦੀ ਹੈ ਕਿ ਸਰੀਰ ਜਲ ਜਾਂਦਾ ਹੈ, ਜਾਂ ਕਈ ਵੇਲੇ ਬਚਪਨ 'ਚ ਕੁਝ ਔਰਗਨ ਨਹੀਂ ਬਣਦੇ, ਜਿਹਦੇ ਚੱਲਦਿਆਂ ਪਲਾਸਟਿਕ ਸਰਜਰੀ ਜਿਹੜੀ ਹੈ ਉਹਨਾਂ ਮਰੀਜ਼ਾਂ ਲਈ ਬਹੁਤ ਮਦਦਗਾਰ ਸਾਬਿਤ ਹੁੰਦੀ ਹੈ। ਪੂਰੀ ਵਿਸ਼ੇਸ਼ ਜਾਣਕਾਰੀ ਲੈਣ ਲਈ ਅੱਜ ਅਸੀਂ ਪਹੁੰਚੇ ਹਾਂ ਜੀ livasa hospital, ਔਰ ਇਸ ਪੂਰੀ ਵੀਡੀਓ ਵਿੱਚ ਸਾਡੇ ਨਾਲ ਡਾਕਟਰ ਮੇਜਰ ਰਕੇਸ਼ ਕੁੰਦਲ ਜੀ ਬਣੇ ਰਹਿਣਗੇ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਾਂਗੇ, ਫਿਰ ਕਰਾਂਗੇ ਗੱਲਬਾਤ। ਮੋਨਿਕਾ, ਸਵਾਗਤ ਸਰ
नमस्कार जी, बहुत बहुत धन्यवाद। पहले तो जो आपने मेरे को आज मौका दिया आपको थोड़ा जानकारी देने का, और हमारे livasa hospital में जहां मैंने अभी 2 हफ्ते पहले ज्वाइन किया है, और यहाँ पे अभी plastic surgery, cosmetic, reconstructive, oral maxillofacial, burns and hands surgeries का जो सर्विसेज है वो अब इन्होंने अवेल करवाई हैं इस इलाके के लोगों के लिए।
ਜੀ। ਜੀ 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 ਜੀ
तो जैसे कि मैंने इसमें 5-6 चीज़ें बताई कि हाँ, ये सर्विसेज हम देंगे।
ਜੀ ਜੀ
मेनली बेसिकली प्लास्टिक सर्जरी लोग जो समझते हैं कि इसमें ज़्यादातर जैसे कोई एक्सीडेंटल इंजरीज़ या ट्रॉमा इंजरीज़ या बर्न्स इंजरीज़ या कंजेनाइटल, जैसे जन्मजात से छोटे बच्चों को कोई ऑर्गन्स नहीं डेवलप होते, जैसे
ਲਿਪਸ ਦੇ ਜ਼ਿਆਦਾ ਕਰ ਸਮਝਦੇ ਕਿ ਲਿਪਸ ਪ੍ਰੋਪਰ ਨਹੀਂ ਕਈਆਂ ਦੇ ਬਣਦੇ।
ਹਾਂਜੀ, ਫਰੋਮ ਹੈਡ ਟੂ ਟੋ ਕੋਈ ਵੀ ਜਨਮਜਾਤ ਕੋਈ ਵੀ ਜਿਹਦਾ ਵਿਕਾਰ ਹੋਏ ਜਾਂ ਕੋਈ ਆਰਗਨ ਡਿਵੈਲਪ ਨਾ ਹੋਏ, ਜਿੱਦਾਂ ਹੱਥਾਂ ਦਾ ਕਈ ਵਾਰ ਜੁੜ ਜਾਂਦੀਆਂ ਉਂਗਲੀਆਂ, ਕਈ ਵਾਰ ਜ਼ਿਆਦਾ ਉਂਗਲੀਆਂ ਪੈਦਾ ਹੋ ਜਾਂਦੀਆਂ, ਕਈ ਵਾਰ ਹਾਂਜੀ, ਕਈ ਵਾਰ ਇੱਦਾਂ ਹੁੰਦਾ ਹੈ ਕਿ ਕੰਨ ਦੇ ਕੋਲ ਜਿੱਦਾਂ ਕੋਈ ਇਹਦੇ ਦੇ ਵੱਡੇ ਵੱਡੇ ਥੋੜ੍ਹੇ ਜਿਹੇ ਉਹ ਮੋਕੇ ਦੇ ਮੋਕੇ ਹੋ ਜਾਂਦੇ ਹੈ, ਤਾਂ ਉਹ ਕੰਜਨਾਈਟਲ ਅਨੋਮਲੀਜ਼ ਹੁੰਦੀਆਂ।
ਅੱਛਾ, head to toe। ਛੇ ਉਂਗਲੀਆਂ ਹੋ ਜਾਂਦੀਆਂ। ਮੋਕੇ type ਹੋ
ਕਈ ਵਾਰ ਪਿਸ਼ਾਬ ਦੀ ਨਲੀ ਵੀ ਜਿਹੜੀ ਹੁੰਦੀ ਹੈ ਬੱਚਿਆਂ ਦੀ, ਹਾਈਪੋਸਪੇਡੀਆ ਜਿਹਨੂੰ ਕਹਿੰਦੇ, ਉਹ ਡਿਵੈਲਪ ਨਹੀਂ ਹੁੰਦੀ ਹੈ। ਅਤੇ ਕਈ ਵਾਰ ਪੈਰ ਦੀ ਉਂਗਲੀਆਂ ਦੇ ਵਿੱਚ ਵੀ ਕਈ ਵਾਰ ਜਿੱਦਾਂ ਟੇਢੇ ਮੇਢੇ ਹੋ ਜਾਂਦੇ ਆ ਪੈਰ, ਅਤੇ ਉਹਨਾਂ ਸਭਨਾਂ ਨੂੰ ਨਾਰਮਲ ਸ਼ੇਪ ਦੇਣਾ ਜਿਹੜਾ ਹੈ, ਉਹ ਪਲਾਸਟਿਕ ਸਰਜਰੀ ਦਾ ਹੀ ਫੰਕਸ਼ਨ ਹੈਗਾ।
ਮਤਲਬ ਕੱਲਾ ਸੁੰਦਰਤਾ ਨੂੰ ਨਿਖਾਰਨਾ ਨਹੀਂ ਹੈ।
ਸੁੰਦਰਤਾ
ਜੇ ਕਿਸੇ ਨੂੰ ਕੋਈ ਦਿੱਕਤ ਵੀ ਹੈ, ਪ੍ਰੋਬਲਮ ਵੀ ਹੈ, ਕੋਈ ਇਸ਼ੂ ਵੀ ਹੈ, ਉਹਨੂੰ ਵੀ ਤੁਸੀਂ ਸੁਧਾਰ ਕਰਦੇ ਹੋ ਉਸ ਵਿੱਚ ਵੀ।
ਮੈਂ ਤੁਹਾਨੂੰ ਇੱਕ ਜਾਣਕਾਰੀ ਹੋਰ ਦੇਣਾ ਚਾਹੁੰਦਾ ਹੈ ਕਿ ਜਿਹੜਾ ਤੁਸੀਂ ਪੁੱਛਿਆ ਹੈ ਨਾ, ਇਹ ਪਲਾਸਟਿਕ ਸਰਜਰੀ ਦਾ ਇੱਕ ਸਬ ਸਪੈਸ਼ਲਿਟੀ ਹੈ, ਡੋਮੇਨ ਹੈਗਾ। ਮਤਲਬ ਇਹ ਇੱਕ ਤਰ੍ਹਾਂ ਦਾ ਕਾਸਮੈਟਿਕ ਸਰਜਰੀ ਵੀ ਹੀ ਇੱਕ part of the plastic surgery ਹੀ ਹੈ।
ਪਾਰਟ ਆਫ ਹੈ।
ਹਾਂ, ਕਾਸਮੈਟਿਕ ਸਰਜਰੀ ਜਿਹੜੀ ਆਪਾਂ ਕਰਦੇ ਹਾਂ, ਜਿੱਦਾਂ ਆਦਮੀ ਜਿਹੜਾ ਹੁੰਦਾ ਹੈ, ਮਤਲਬ ਕਿ ਉਹ ਨਾਰਮਲ ਹੀ ਹੁੰਦਾ ਹੈ, ਬਟ ਉਹਨੂੰ ਆਪਣੀ ਅਪੀਅਰੈਂਸ ਹੋਰ ਇੰਪਰੂਵ ਕਰਨੀ ਹੁੰਦੀ ਹੈ ਤਾਂ ਕਿ ਉਹ ਹੋਰ ਅਟਰੈਕਟਿਵ ਲੱਗੇ ਅਤੇ ਉਹਦਾ ਕੌਨਫੀਡੈਂਸ ਬਿਲਡ ਅਪ ਹੋਏ ਅਤੇ ਸੈਲਫ ਇਸਟੀਮ ਉਹਦੀ ਹਾਈ ਹੋ ਜਾਏ। ਜਿੱਦਾਂ ਕਈ ਸੈਲੀਬ੍ਰਿਟੀਜ਼ ਹੁੰਦੀਆਂ ਹੈ, ਕਿਸੇ ਨੇ ਮਾਡਲਿੰਗ ਕਰਨੀ ਹੈ, ਕਿਸੇ ਨੂੰ ਚਾਹੀਦੀ ਹੁੰਦਾ ਕਿ ਮੇਰਾ ਨੱਕ ਜਿਹੜਾ ਹੈ ਜਾਂ ਮੇਰਾ ਲਿਪ ਜਿਹੜਾ ਹੈ ਜਾਂ ਮੇਰੀ ਆਈਬਰੋਜ਼ ਜਿਹੜੀਆਂ ਹੈ ਜਾਂ मेरे हेयर्स जो हैं वो और अट्रैक्टिव लगे। कई बार जैसे उनका हेयर फॉल हो जाता है तो हेयर ट्रांसप्लांट हम सर्विसेज देते हैं। प्लस कई बार आईब्रोज़ का किसी को मतलब जैसे बो लाइक होती है किसी को तो आर्च लाइक चाहिए होती है, किसी को नोज़ का मतलब और पॉइंटिंग करना होता है, किसी की कई बार किसी वजह से वो टेढ़ी या मतलब लंबी नाक होती है तो उसको
ਥੋੜਾ ਸ਼ਾਰਪ ਚਾਹੁੰਦੇ ਕਈ ਵੇਲੇ ਡਿੰਪਲਸ ਵੀ ਚਾਹੀਦੇ ਹੁੰਦੇ।
ਹਾਂਜੀ, ਡਿੰਪਲ ਕ੍ਰੀਏਸ਼ਨ ਵੀ ਉਹ ਇੱਕ ਛੋਟਾ ਜਿਹਾ ਸਰਜਰੀ ਹੁੰਦਾ ਹੈ, ਉਹ ਵੀ ਕਾਸਮੈਟਿਕ ਪਾਰਟ ਹੀ ਹੈਗਾ, ਉਹ ਵੀ ਹੋ ਜਾਂਦਾ ਹੈ। ਲਿਪ ਦੀ ਕਈ ਵਾਰ ਬਹੁਤ ਮਤਲਬ ਕਿ ਪਤਲੇ ਹੁੰਦੇ ਕਈ ਵਾਰ ਲਿਪਸ, ਜਿੱਦਾਂ ਤੁਸੀਂ ਸੁਣਿਆ ਹੋਣਾ ਕਿ ਸੈਲੀਬ੍ਰਿਟੀ ਬਾਲੀਵੁੱਡ 'ਚ ਜਿੱਦਾਂ ਅਨੁਸ਼ਕਾ ਸ਼ਰਮਾ ਦੇ ਲਿਪਸ ਬਹੁਤ ਹੀ ਪਤਲੇ ਸੀ, ਉਹਨਾਂ ਨੇ ਫੈਟ ਟਰਾਂਸਫਰ ਕਰਾਇਆ, ਫਿਲਰਸ ਕਰਾਏ ਅਤੇ ਉਹਦੇ ਬਾਅਦ ਉਹਨਾਂ ਦੇ ਲਿਪਸ ਬਹੁਤ ਹੀ ਅਟਰੈਕਟਿਵ ਅਤੇ ਬਿਊਟੀਫਾਈਡ ਹੋ ਗਏ। ਨਾਲੇ ਕਈ ਵਾਰ ਜਿਹੜਾ ਹੁੰਦਾ ਹੈ, ਲੇਡੀਜ਼ ਨੂੰ ਚਰਬੀ ਵੱਧ ਜਾਂਦੀ ਹੈ ਜਿੱਦਾਂ ਮਿਡਲ ਏਜ 'ਚ ਜਾਂ ਯੂਥ ਪੀਰੀਅਡ 'ਚ, ਅਤੇ ਉਹਦੀ ਚਰਬੀ ਘਟਾਉਣ ਵਾਸਤੇ ਸਾਡੇ ਕੋਲ ਲਾਈਪੋਸਕਸ਼ਨ ਇੱਕ ਪ੍ਰੋਸੀਜਰ ਹੁੰਦਾ ਹੈ। ਉਹ ਕਾਸਮੈਟਿਕਲੀ ਮਤਲਬ ਉਹਦੇ 'ਤੇ ਕੋਈ ਨਿਸ਼ਾਨ ਨਹੀਂ ਆਉਂਦਾ ਸਰੀਰ 'ਤੇ ਅਤੇ ਸਾਰੀ ਚਰਬੀ ਉਹ ਠੀਕ ਕਰ ਦਿੰਦਾ ਹੈ। ਕਈ ਵਾਰ ਯੂਥ ਜੈਂਟਸ ਜਾਂ ਮੇਲ ਪੋਪੂਲੇਸ਼ਨ 'ਚ ਜਿਹੜੇ ਯੂਥ ਹੁੰਦੇ ਆ, ਬੱਚੇ, ਯੰਗ ਪੇਸ਼ੈਂਟ, ਉਹਨਾਂ 'ਚ ਗਾਇਨੇਕੋਮੈਸਟੀਆ ਇੱਕ ਬੜੀ ਪ੍ਰੋਬਲਮ ਹੈਗੀ।
ਇਹਨੂੰ ਥੋੜਾ ਪੰਜਾਬੀ ਸਮਝਾਈਏ ਜੇ ਆਪਾਂ, ਕੀ ਹੁੰਦਾ?
ਗਾਇਨੇਕੋਮੈਸਟੀਆ ਇਹ ਹੁੰਦਾ ਹੈ ਕਿ ਜਿੱਦਾਂ ਸਾਡੇ ਸਤਨ ਹੁੰਦੇ ਆ, ਜਿੱਦਾਂ ਬ੍ਰੈਸਟ ਜਿਹਨੂੰ ਕਹਿੰਦੇ ਇੰਗਲਿਸ਼ 'ਚ, ਉਹਨਾਂ ਦਾ ਸਾਈਜ਼ ਜਿਹੜਾ ਹੈ ਮਤਲਬ ਕਿ ਮੇਲ ਪੋਪੂਲੇਸ਼ਨ 'ਚ ਜਿਹੜਾ ਇਨਕਰੀਜ਼ ਹੋ ਕੇ ਜਿੱਦਾਂ ਫੀਮੇਲ ਟਾਈਪ ਦਾ ਹੋ ਜਾਂਦਾ ਹੈ। ਇਹਦੀ ਇਹ ਸਟੇਜਾਂ ਹੁੰਦੀਆਂ ਹੈ, ਜਿੱਦਾਂ ਕਈ ਵਾਰ ਹਲਕਾ ਜਿਹਾ ਹੁੰਦਾ, ਕਈ ਵਾਰ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਅਤੇ ਇਹਦੇ ਕਾਰਨ ਜਿਹੜਾ ਉਹਨਾਂ ਦੇ ਯੂਥ ਲੋਕਾਂ ਦੀ ਜਿਹੜੀ ਹੈ ਕੌਨਫੀਡੈਂਸ ਬੜਾ ਘੱਟ ਜਾਂਦਾ ਹੈ ਅਤੇ ਸੁਸਾਇਟੀ 'ਤੇ ਉਹ ਸ਼ਾਈ ਦੂਰ ਨੱਠਦੇ ਹੈ।
ਥੋੜਾ ਡਿਪਰੈਸ਼ਨ ਵਿੱਚ ਵੀ ਆ ਜਾਂਦਾ।
ਸੈਲਫ ਇਸਟੀਮ ਬਹੁਤ ਘੱਟ ਹੋ ਜਾਂਦਾ ਹੈ, ਮਾਨਸਿਕ ਤਣਾਅ ਆ ਜਾਂਦਾ ਹੈ ਅਤੇ ਨਾਲੇ ਪੀਅਰ ਪ੍ਰੈਸ਼ਰ ਦੇ ਵਜ੍ਹਾ ਨਾਲ ਉਹਨਾਂ 'ਤੇ ਜਿਹੜੀ ਉਹਨਾਂ ਦੀ ਡਿਵੈਲਪਮੈਂਟ ਅਤੇ ਕੌਨਫੀਡੈਂਸ ਹੁੰਦਾ, ਉਹ ਲੋਸਟ ਹੋ ਜਾਂਦਾ ਉਹਨਾਂ ਦਾ।
ਤਣਾਅ ਆ ਜਾਂਦਾ ਹੈ, ਮਾਨਸਿਕ। ਜੀ ਜੀ ਜੀ
ਅਤੇ ਇਹ ਸਭ ਠੀਕ ਕਰ ਸਕਦੇ ਆਪਾਂ ਪਲਾਸਟਿਕ ਸਰਜਰੀ ਦੇ ਨਾਲ, ਜਿੱਦਾਂ ਲਾਈਪੋਸੈਕਸ਼ਨ ਪ੍ਰੋਸੀਜਰ ਮੈਂ ਦੱਸਿਆ, ਅਤੇ ਇਹ ਬਹੁਤ ਜ਼ਰੂਰੀ ਹੈ ਇਹਨਾਂ ਵਾਸਤੇ, ਜਿੱਦਾਂ ਇਹਨਾਂ ਨੂੰ ਨੋਰਮਲ ਲਾਈਫ 'ਚ ਲਿਆਉਣ ਵਾਸਤੇ, ਅਤੇ ਇਹਦੇ ਨਾਲ ਉਹਨਾਂ ਦਾ ਸੈਲਫ ਇਸਟੀਮ ਬੜਾ ਹਾਈ ਹਾਈ ਹੋ ਜਾਂਦਾ ਅਤੇ ਫਿਰ ਪੀਅਰ ਪ੍ਰੈਸ਼ਰ ਦੇ ਕਾਰਨ ਜਿਹੜੇ ਜਾਂ ਸਮੱਸਿਆਏਂ ਹੁੰਦੀਆਂ, ਉਹ ਖਤਮ ਹੋ ਜਾਂਦੀਆਂ। ਕਈ ਵਾਰ ਜਿੱਦਾਂ ਪ੍ਰੈਗਨੈਂਸੀ ਬਾਅਦ ਲੇਡੀਜ਼ ਨੂੰ ਝੁਰੜੀਆਂ ਪੈ ਜਾਂਦੀਆਂ, ਹਾਂ, ਅੰਬਲਾਈਕਸ ਦੇ ਨੀਚੇ ਸਟ੍ਰੈਚ ਮਾਰਕਸ ਕਹਿੰਦੇ ਆ ਇਹਨਾਂ ਨੂੰ, ਅਤੇ ਉਸ ਕੇਸ 'ਚ ਆਪਾਂ ਟੰਮੀ ਟੱਕ ਜਾਂ ਐਬਡੋਮੀਨੋਪਲਾਸਟੀ ਕਹਿੰਦੇ ਆ ਉਹਨੂੰ ਪ੍ਰੋਸੀਜਰ, ਉਹ ਵੀ ਕਰਦੇ ਆ ਆਪਾਂ, ਤਾਂ ਕਿ ਉਹਨਾਂ ਦੀ ਫਿਰ ਤੋਂ ਸ਼ੇਪ ਆ ਜਾਏ ਐਬਡੋਮਨ ਦੀ।
ਸਟ੍ਰੈਚ ਮਾਰਕਸ ਆ ਜਾਂਦੇ ਆ। ਜੀ ਜੀ ਸਰ, ਮੈਂ ਤਾਂ ਹਾਲੇ ਤੁਹਾਨੂੰ ਇੰਟਰੋਡਿਊਸ ਹੀ ਕੀਤਾ ਸੀ, ਤੁਸੀਂ ਫਟਾਫਟ ਬਹੁਤ ਨੌਲੇਜ ਦੇ ਦਿੱਤੀ ਹੈ, ਤੁਹਾਡਾ ਧੰਨਵਾਦ ਹੈ। ਲੇਕਿਨ ਇੱਕ ਸਵਾਲ ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਤੁਹਾਡੇ ਨਾਮ ਤੋਂ ਪਹਿਲਾਂ ਮੇਜਰ ਲੱਗਦਾ ਹੈ ਔਰ ਜਿੰਨੀ ਕੁ ਮੇਰੀ ਸਮਝ ਹੈ ਕਿ ਆਰਮੀ ਵਾਲੇ ਜਿਹੜੇ ਹੁੰਦੇ ਨੇ ਉਹਨਾਂ ਦੇ ਨਾਮ ਦੇ ਅੱਗੇ ਮੇਜਰ ਲੱਗਦਾ ਹੈ। ਤੁਹਾਨੂੰ ਸਲੂਟ ਵੀ ਹੈ। ਸੁਣਨ ਵਿੱਚ ਆਇਆ ਕਿ ਤੁਹਾਡਾ ਤਜਰਬਾ ਬਹੁਤ ਵੱਡਾ ਹੈ, ਤੁਸੀਂ ਬੜੇ ਮਸ਼ਹੂਰ ਹੋ, ਤਾਂ ਪਹਿਲੇ ਸਾਡੇ ਪਰਿਵਾਰਕ ਜੀ ਜਿਹੜੇ ਦੇਖ ਰਹੇ ਉਹਨਾਂ ਨੂੰ ਦੱਸੋ ਕਿ ਤੁਹਾਡਾ ਪਾਸਟ ਐਕਸਪੀਰੀਅੰਸ ਕਿੱਥੋਂ ਆ, ਕਿਹੋ ਜਿਹਾ ਰਿਹਾ ਜੀ?
ਦੇਖੋ, ਤੁਸੀਂ ਮੇਰੀ ਤਾਰੀਫ ਕਰਦੇ ਪਏ ਹੋ ਤਾਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ।
ਜੀ।
ਮੈਂ ਇੰਡੀਅਨ ਆਰਮਡ ਮੈਡੀਕਲ ਫੋਰਸਿਸ 'ਚ ਕੰਮ ਕੀਤਾ ਹੋਇਆ 2015 ਤੋਂ ਲੈ ਕੇ 2023 ਤੱਕ।
ਜੀ।
ਮੈਂ ਆਪਣੀ ਟ੍ਰੇਨਿੰਗ ਕੀਤੀ ਹੋਈ ਹੈ ਆਰਮੀ ਹੋਸਪਿਟਲ R&R Delhi ਵਿੱਚ।
ਜੀ।
ਅਤੇ ਉਹਦੇ ਬਾਅਦ ਫਿਰ ਟ੍ਰੇਨਿੰਗ ਕਰਨ ਦੇ ਬਾਅਦ ਮੈਂ ਪੋਸਟਿੰਗ ਕੱਟੀ ਕਮਾਂਡ ਹੋਸਪਿਟਲ ਪੂਨਾ। ਉੱਥੇ ਮਤਲਬ ਕਿ ਮੈਂ ਕੈਪਟਨ ਰੈਂਕ 'ਚ ਸੀ, ਫਿਰ ਮੈਂ ਪ੍ਰਮੋਟ ਹੋ ਗਿਆ ਉੱਥੇ, ਉੱਥੇ ਮੇਜਰ ਬਣ ਗਿਆ। ਫਿਰ ਉਹਦੇ ਬਾਅਦ ਮੈਂ ਚਲਾ ਗਿਆ ਕੋਲਕਾਤਾ ਪੋਸਟਿੰਗ, ਕਮਾਂਡ ਹੋਸਪਿਟਲ ਕੋਲਕਾਤਾ।
ਜੀ।
ਉੱਥੇ ਮੈਂ ਆਪਣੇ 2 ਸਾਲ ਸਰਵਿਸਿਸ ਦਿੱਤੀਆਂ, ਜਿਹਦੇ ਵਿੱਚ ਆਪਾਂ ਸਾਰਾ ਕੁਝ ਕਰਦੇ ਸੀ, ਰੀਕੰਸਟਰਕਟਿਵ ਸਰਜਰੀ, ਕਿਉਂਕਿ ਆਰਮੀ ਵਿੱਚ ਕਈ ਤਰ੍ਹਾਂ ਦੇ ਪੇਸ਼ੈਂਟ ਆਉਂਦੇ, ਜਿੱਦਾਂ warfare injuries, bullet injuries ਜਾਂ arty shell fire injury, ਜਿਹਨੂੰ ਤੋਪ ਦੇ ਨਾਲ ਕਈ ਵਾਰ ਗੋਲੀਆਂ ਗਾਲੀਆਂ ਬਲਾਸਟ ਹੋ ਜਾਂਦੇ ਆ, ਜਿੱਦਾਂ ਔਰਗਨ ਡੈਮੇਜ ਹੋ ਜਾਂਦੇ ਆ, ਤਾਂ ਉਹਨਾਂ ਦਾ ਰੀਕੰਸਟਰਕਸ਼ਨ ਕਰਨਾ।
ਜੀ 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 ਜੀ
ਉਹਦੇ ਵਿੱਚ ਮਾਈਕਰੋ ਸਰਜਰੀ ਵੀ ਇਨਕਲੂਡ ਹੁੰਦੀ ਸੀ ਅਤੇ ਨਾਲੇ ਕਈ ਵਾਰ ਉਹਨਾਂ ਦੇ ਡਿਸੇਬਿਲਿਟੀ ਹੋ ਜਾਂਦੀ ਸੀ ਅਤੇ micro neuro surgery, brachial plexus surgeries ਜਾਂ ਹੈਂਡ ਸਰਜਰੀਜ਼ ਦਾ ਟੈਂਡਨ ਕੱਟ ਜਾਂਦੇ ਹੈ ਜਾਂ ਨਰਵ ਇੰਜਰੀਆਂ ਹੋ ਜਾਂਦੀਆਂ ਹੈ, ਜਾਂ ਕਈ ਵਾਰ ਇਹ ਹੁੰਦਾ ਹੈ ਕਿ ਜਿਹਨਾਂ ਦੀ ਬਲੱਡ ਵੈਸਲ, ਜਿਹੜੀ ਖੂਨ ਦੀ ਮੇਨ ਨਸ ਹੁੰਦੀ ਹੈ, ਜਿਹੜੀ ਜਾਂ ਹੱਥਾਂ ਬਾਹੀਂ ਨੂੰ ਚਲਾਉਂਦੀ ਪਈ ਹੁੰਦੀ ਹੈ, ਉਹ ਕੱਟ ਜਾਂਦੀ ਸੀ ਤਾਂ ਉਹਨੂੰ ਰੀਕੰਸਟਰਕਟ ਕਰਨਾ, ਇਸ ਤਰ੍ਹਾਂ ਦੀ ਇੰਜਰੀ।
ਪੋਸੀਬਲ ਹੈ ਜੀ ਇੱਦਾਂ ਇਹ?
ਜੇ ਅਗਰ ਟਾਈਮ 'ਤੇ ਆ ਜਾਵੇ, ਜਿੱਦਾਂ ਇੱਕ ਟਾਈਮ ਟਾਈਮ ਹੁੰਦਾ ਹਰ ਚੀਜ਼ ਨੂੰ ਬਚਾਉਣ ਦਾ, ਅਗਰ ਤਾਂ ਬਲੱਡ ਵੈਸਲ ਇੰਜਰੀ ਹੈਗੀ, ਜੇ ਅਗਰ ਉਹ ਟਾਈਮਲੀ ਜਿੱਦਾਂ 8 ਘੰਟੇ ਤੋਂ ਪਹਿਲੇ ਆ ਜਾਵੇ ਤਾਂ ਉਹਨੂੰ ਆਪਾਂ ਬਚਾ ਸਕਦੇ ਹਾਂ।
8 ਘੰਟੇ ਤੋਂ ਪਹਿਲਾਂ ਜੇ ਆ ਜਾਵੇ।
ਹਾਂਜੀ।
ਜਿੱਦਾਂ ਜੇ ਅਸੀਂ ਆਪਣੇ ਰੀਜਨ ਦੀ ਗੱਲ ਕਰੀਏ, ਦੁਆਬਾ ਰੀਜਨ ਦੀ ਗੱਲ ਕਰੀਏ, ਐਗਰੀਕਲਚਰ ਦੇ ਨਾਲ ਲੋਕ ਬਹੁਤ ਜੁੜੇ ਹੋਏ ਆ ਇੱਥੇ। ਖਾਸ ਕਰਕੇ ਬਹੁਤੀ ਵਾਰ ਦੇਖਣ ਨੂੰ ਇੱਦਾਂ ਆਉਂਦਾ ਕਿ ਟੋਕਾ ਮਸ਼ੀਨ 'ਚ ਹੱਥ ਆ ਜਾਂਦਾ ਜਾਂ ਕਈ ਵੇਲੇ ਕੋਈ ਫਾਇਰ ਦਾ ਇਨਸੀਡੈਂਟ ਹੋ ਜਾਂਦਾ, ਤਾਂ ਕਿੰਨੀ ਜਲਦੀ ਪੇਸ਼ੈਂਟ ਨੂੰ ਇੱਥੇ ਲੈ ਕੇ ਆਣਗੇ ਵੀ ਮੰਨ ਲਓ ਕਿ ਹੱਥ ਆ ਗਿਆ ਟੋਕਾ ਮਸ਼ੀਨ 'ਚ?
ਜੇ ਤਾਂ ਅਗਰ ਉਹਨਾਂ ਨੂੰ ਪੂਰਾ ਮਤਲਬ ਕਿ ਜਿੱਦਾਂ ਆਪਾਂ ਮਤਲਬ ਅਸ਼ੋਰ ਕਰ ਸਕਦੇ ਹੋ, ਜਿੰਨਾ ਜਲਦੀ ਉਹ ਲੈ ਕੇ ਆ ਸਕਦੇ ਆ, ਜਿੱਦਾਂ ਅਗਰ ਪਹਿਲੇ ਘੰਟੇ 'ਚ ਹੀ ਆ ਗਏ ਤਾਂ ਰਿਜ਼ਲਟ ਮਤਲਬ ਕਿ ਰਿਕਵਰੀ ਆਪਾਂ ਉਹਨਾਂ ਨੂੰ ਦੁਬਾਰਾ ਰੀਕਨਸਟਰਕਟ ਕਰਕੇ ਬੈਟਰ ਦੇ ਸਕਦੇ ਹਾਂ। ਜਿੰਨਾ ਉਹ ਲੇਟ ਆਏਗਾ, ਉਹਦੇ ਸਕਸੈਸ ਰੇਟ ਘੱਟ ਹੋ ਜਾਂਦੇ ਆ।
ਮਤਲਬ ਸਰ, ਇਹ ਮੰਨਣਾ ਬੜਾ ਮੈਂ ਕਹਿ ਸਕਦਾ ਕਿ ਔਖਾ ਹੈ ਕਿ ਜੇ ਹੁਣ ਆਪਾਂ ਐਨਕ ਲਗਾਈ, ਤੁਸੀਂ ਵੀ ਲਗਾਈ, ਮੈਂ ਵੀ ਲਗਾਈ ਹੋਈ ਹੈ, ਡੰਡੀ ਟੁੱਟ ਕੇ ਡਿੱਗ ਜਵੇ, ਉਹ ਕਹਿੰਦੇ ਜੀ ਹੁਣ ਤੁਸੀਂ ਨਵਾਂ ਫਰੇਮ ਹੀ ਲੈ ਲਓ।
ਹਾਂਜੀ ਹਾਂਜੀ
ਆਪਾਂ ਮੰਨ ਕੇ ਚੱਲੇ ਜੇ ਉਂਗਲੀ ਟੁੱਟ ਕੇ ਡਿੱਗ ਗਈ, ਉਹਨੂੰ ਜੋੜ ਸਕਦੇ ਹਾਂ?
ਬਿਲਕੁਲ ਜੋੜ ਸਕਦੇ ਆ, ਕਿਉਂਕਿ ਦੇਖੋ ਖੂਨ ਦੀ ਨਸ ਅਗਰ ਦੁਬਾਰਾ ਜੁੜ ਜਾਏ ਤਾਂ ਹਰ ਚੀਜ਼ 'ਚ ਜਾਨ ਆ ਸਕਦੀ ਹੈ। ਇਹ ਤਾਂ ਇਹਦਾ ਟਾਈਮ ਰਹਿੰਦੇ।
ਪਰ ਟਾਈਮ ਰਹਿੰਦੇ।
ਜਿੱਦਾਂ ਉਂਗਲੀ ਦੇ ਕੇਸ 'ਚ ਅਗਰ ਤੁਸੀਂ 4 ਘੰਟੇ ਦੇ ਵਿੱਚ ਵਿੱਚ ਅੰਦਰ ਆ ਜਾਂਦੇ ਹੋ ਤੇ ਨਾਲੇ ਕਿਸ ਤਰ੍ਹਾਂ ਦੇ ਕੱਟੀ ਹੈ ਉਂਗਲੀ, ਜੇ ਮੰਨ ਲਓ ਕਿ ਅਗਰ ਉਹ ਸ਼ਾਰਪ ਕੱਟ ਹੈਗਾ, ਜਿੱਦਾਂ ਨਾਈਫ ਦਾ ਕੱਟ ਹੈਗਾ, ਤਾਂ ਉਹਦਾ ਰਿਜ਼ਲਟ ਜਿਹੜਾ ਹੈ ਵਧੀਆ ਹੈਗਾ। ਜੇ ਅਗਰ ਉਹ ਆਈ ਹੋਈ ਹੈ ਜਿੱਦਾਂ ਬਾਈਕ ਦੀ ਚੇਨ ਦੇ ਵਿੱਚ ਆ ਗਈ ਜਾਂ ਜਿੱਦਾਂ ਉਂਗਲੀ ਮੁੜ ਜਾਂਦੀ ਹੈ ਨਾ ਪੂਰਾ, ਤੇ ਉਹਦੇ ਨਾਲ ਕੀ ਹੁੰਦਾ ਕਿ ਜਿਹੜੀ ਵੈਸਲ ਹੁੰਦੀ ਹੈ, ਖੂਨ ਦੀ ਨਸ ਹੁੰਦੀ ਹੈ, ਉਹ ਘੁੰਮ ਜਾਂਦੀ ਹੈ ਤੇ ਉਹਦੇ 'ਚ ਕਲੌਟ ਬਣ ਜਾਂਦੇ ਹੈ ਤੇ ਉਹਦੀ ਜਿਹੜੀ ਸਕਸੈਸ ਹੈਗੀ ਉਹ ਥੋੜ੍ਹੀ 50% ਰਹਿ ਜਾਂਦੀ ਹੈ। ਜੇ ਅਗਰ ਸ਼ਾਰਪ ਕੱਟ ਹੋਏ ਤਾਂ 100% ਰਿਜ਼ਲਟ ਹੈਗਾ ਉਹਦਾ।
ਅੱਛਾ, ਰਿਜ਼ਲਟ ਜੇ ਪੂਰਾ ਸਕਸੈਸ ਤੁਸੀਂ ਜਿਵੇਂ ਕਹਿੰਦੇ ਹੋ ਤਾਂ ਹੋ ਜਾਂਦਾ, ਫਿਰ ਉਂਗਲੀ ਕੰਮ ਵੀ ਕਰੇਗੀ ਜਾਂ ਜਿਹੜਾ ਆਰਗਨ ਜੋੜਿਆ ਦੁਬਾਰਾ ਤੇ ਉਹ ਕੰਮ ਵੀ ਕਰੇਗਾ ਪ੍ਰੋਪਰ?
ਹਾਂਜੀ, ਬਿਲਕੁਲ। ਉਹਦੀ ਸਟਰੈਂਥ ਜਿਹੜੀ ਹੈਗੀ ਮਤਲਬ ਕਿ 100% ਤਾਂ ਨਹੀਂ ਆਉਂਦੀ ਹੈ, ਪਰ 80, 70, 80% ਵਾਪਸ ਆ ਜਾਂਦੀ ਹੈ।
ਜੇ ਆਪਾਂ livasa ਦੀ ਗੱਲ ਕਰੀਏ, ਤੁਸੀਂ ਇੱਥੇ ਜੁਆਇਨ ਕੀਤਾ, ਆਪਾਂ ਤਕਨੀਕ ਦੀ ਗੱਲ ਕਰੀਏ, ਟੈਕਨੋਲੋਜੀ ਦੀ ਗੱਲ ਕਰੀਏ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਟੈਕਨੋਲੋਜੀ ਦੇਖੋ ਜੀ, ਇੱਥੇ ਇੱਕ ਤਾਂ ਇਹਨਾਂ ਨੇ world class state of art hospital ਬਣਾਇਆ ਹੋਇਆ ਹੈ। livasa is ਏ ਮਤਲਬ ਇੱਕ ਤਰ੍ਹਾਂ ਦਾ NABH hospital ਹੈਗਾ, ਜਿਹਦੇ ਸਟੈਂਡਰਡ ਜਿਹੜੇ ਹੈਗੇ ਮਤਲਬ ਕਿ ਇੱਕ ਕਹਿ ਸਕਦੇ ਹੋ ਕਿ ਸਭਨਾਂ ਤੇ ਵਧੀਆ, ਮਤਲਬ ਕਿ ਇਸ ਟਾਈਮ ਪ੍ਰੀਮੀਅਰ ਹਸਪੀਟਲ ਜਿਹੜੇ ਹੁੰਦੇ ਆ ਉਸ ਲੈਵਲ ਦਾ ਹੈਗਾ ਇਹਨਾਂ ਦਾ, ਇੰਟਰਨੈਸ਼ਨਲ ਸਟੈਂਡਰਡ ਤੁਸੀਂ ਕਹਿ ਸਕਦੇ ਹੋ। ਤੇ ਇਹਨਾਂ ਦੇ OT ਜਿਹੜੇ ਹੈਗੇ, ਦੋ OT ਹੈਗੇ ਇੱਥੇ, ਜਿੱਦਾਂ ਵਰਲਡ ਕਲਾਸ ਇਹਨਾਂ ਦੀਆਂ OT setup ਹੈਗਾ, ਜਿੱਥੇ ਵੱਡੀ ਅਨੈਸਥੀਸੀਆ ਵਰਕ ਸਟੇਸ਼ਨ ਸਭਨਾਂ ਤੇ ਜ਼ਿਆਦਾ ਐਡਵਾਂਸਡ ਹੈਗਾ, OT table, OT ਲਾਈਟਾਂ ਤੇ ICU backup ਪੂਰਾ ਹੈਗਾ। ਇੱਥੇ ICU bed ਸਾਡੇ ਕੋਲ 60, 40, 50, 40, 40 ਤਾਂ ICU bed ਹੈਗੇ, ਨਾਲੇ CCU bed 15 ਹੈਗੇ ਤੇ ਨਿਊਰੋ ICU ਵੀ ਹੈਗਾ ਨਾਲ। ਤੇ ਕਈ ਵਾਰ ਇਹ ਹੁੰਦਾ ਕਿ ਜਿੱਦਾਂ ਟਰੋਮਾ ਵਿੱਚ ਜਿੱਦਾਂ ਹੈਡ ਇੰਜਰੀ ਹੋ ਜਾਂਦੀ ਹੈ, ਨਾਲੇ ਫੇਸ ਦੀ ਵੀ ਇੰਜਰੀਆਂ ਹੋ ਜਾਂਦੀਆਂ।
ਜੀ ਜੀ ਜੀ
ਤੇ ਫੇਸ ਦਾ ਜਿਹੜਾ ਡੋਮੇਨ ਹੈ, ਉਹ ਨਿਊਰੋ ਸਰਜਰੀ ਨਹੀਂ ਕਰਦਾ, ਉਹ ਪਲਾਸਟਿਕ ਸਰਜਰੀ ਦਾ ਡੋਮੇਨ ਹੈ।
ਇਹ ਸਮਝਣ ਵਾਲੀ ਗੱਲ ਹੈ।
ਹਾਂਜੀ, ਬਿਲਕੁਲ ਹੁੰਦਾ ਹੈ। ਜੇ ਜਦੋਂ ਤੁਸੀਂ ਗਿਰਨਾ ਹੈ, ਜੇ ਸਰ 'ਚ ਚੋਟ ਲੱਗੀ ਹੈ, ਤੁਹਾਡੀ ਇੱਕ ਅੱਧੀ ਹੱਡੀ ਜਿੱਦਾਂ ਫੇਸ ਦੀ ਟੁੱਟ ਜਾਂਦੀ ਹੈ ਜਾਂ ਡੀਪ ਕੱਟ ਆ ਜਾਂਦਾ ਹੈ, ਜਾਂ ਕਈ ਵਾਰ ਆਈ ਦੇ ਅੱਖੇ ਬੱਖੇ ਇੰਨੀ ਗਹਿਰਾ ਚੋਟਾਂ ਆਉਂਦੀਆਂ ਕਿ ਜਿਹਨੂੰ ਮਤਲਬ ਕਿ ਨਾਰਮਲੀ ਰਿਪੇਅਰ ਕਰਿਆ ਤਾਂ ਉਹਨਾਂ ਦਾ ਜਿਹੜਾ ਜਿਹਾ ਰਿਜ਼ਲਟ ਹੈਗਾ, ਉਹ ਮਤਲਬ ਕਿ ਐਕਸੈਪਟੇਬਲ ਨਹੀਂ ਹੁੰਦਾ।
ਫੇਸ ਦੀ ਟੁੱਟ ਜਾਂਦੀ ਹੈ ਤਾਂ। ਹੂੰ ਹੂੰ ਹੂੰ
ਫੇਸ ਦਾ ਲਿਪ, ਚੀਕਸ ਨਾ, ਇਹ ਬੜੇ ਇੰਪੋਰਟੈਂਟ ਏਰੀਆਜ਼ ਹੈਗੇ ਕਿਉਂਕਿ ਇਹ ਬੰਦੇ ਦੀ ਪਰਸਨੈਲਿਟੀ ਨੂੰ ਡਿਸਕ੍ਰਾਈਬ ਕਰਦੇ ਆ ਮਤਲਬ, ਹੈ ਨਾ?
ਹੂੰ ਹੂੰ ਸੌਫਟ ਵੀ ਨੇ। ਜੀ ਜੀ।
ਅਤੇ ਇਹਨਾਂ ਦੀ ਰਿਪੇਅਰ ਜਿਹੜੀ ਹੈ, ਇੱਕ ਮਤਲਬ ਕਿ ਟ੍ਰੇਨਡ ਪਰਸਨ ਹੀ 100% ਮਤਲਬ ਨੋਰਮਲ ਜਿਹੜਾ ਜਿੱਦਾਂ ਨੋਰਮਲ ਲੈਵਲ 'ਤੇ ਲਾ ਸਕਦਾ ਹੈ। ਜੇ ਅਗਰ ਕੋਈ ਟ੍ਰੇਨਡ ਨਾ ਹੋਏ ਇਹਦੇ 'ਚ, ਉਹ ਰਿਪੇਅਰ ਤਾਂ ਕਰ ਦੇਗਾ, ਬਟ ਉਹਦੀ ਅਪੀਅਰੈਂਸ ਜਿਹੜੀ ਹੈ ਉਹ ਬੜੀ ਮਤਲਬ ਕਿ ਅਗਲੀ ਦੀ ਹੋ ਜਾਂਦੀ ਹੈ, ਜਿਹਦਾ ਬਦਸੂਰਤ ਟਾਈਪ।
ਹੂੰ ਬਸ
ਅਤੇ ਇਸ ਕੇਸ 'ਚ ਜਿਹੜਾ ਆਪਾਂ ਉਹਨਾਂ ਨੂੰ ਮਦਦ ਕਰ ਸਕਦੇ ਹਾਂ ਮਰੀਜ਼ਾਂ ਨੂੰ ਕਿ ਉਹਨਾਂ ਦਾ
ਮਤਲਬ ਵਿਗੜ ਜਾਂਦੀ ਕਈ ਵੇਲੇ ਨਾ ਅਪੀਅਰੈਂਸ।
ਬਿਲਕੁਲ, ਜਿੱਦਾਂ ਕੋਈ ਰਿਪੇਅਰ ਵੀ ਕਰੇਗਾ ਨਾ, ਤਾਂ ਉਹ ਪਰਫੈਕਟ ਨਹੀਂ ਕਰ ਪਾਏਗਾ। ਜਿੱਦਾਂ ਕੋਈ ਨੋਰਮਲ ਸਰਜਨ ਹੈਗਾ, ਜਿੱਦਾਂ ਜਨਰਲ ਸਰਜਨ ਹੁੰਦੇ ਹੈ, ਪਹਿਲੇ ਤਾਂ ਉਹ ਮਤਲਬ ਕਿ ਉਹਨਾਂ ਦੀ ਟ੍ਰੇਨਿੰਗ ਨਹੀਂ ਹੁੰਦੀ ਹੈ ਇਹਨਾਂ ਨੂੰ ਰਿਪੇਅਰ ਕਰਨ ਦੀ, ਕਿਉਂਕਿ ਉਹਨਾਂ ਦਾ ਟ੍ਰੇਨਿੰਗ ਜ਼ਿਆਦਾਤਰ ਮਤਲਬ ਐਬਡੋਮਨ ਜਾਂ ਉਹਨਾਂ ਦਾ ਉਹਦਾ।
ਹੂੰ ਹੂੰ ਹਾਂ, ਮਤਲਬ ਆਪਾਂ ਬੇਸਿਕਲੀ ਇਹ ਸਮਝੀਏ ਕਿ ਬੋਰੀ ਨਹੀਂ ਸੀਣੀ, ਅੰਗ ਨੂੰ ਦੁਆਰਤੀ ਜਿਹੜੀ ਉਹ ਜਗ੍ਹਾ ਉੱਥੇ ਜੋੜ ਕੇ ਜੋੜਨਾ ਹੈ, ਲਗਾਉਣਾ, ਤਾਂ ਜੋ ਪ੍ਰੋਪਰ ਕੰਮ ਵੀ ਕਰ ਸਕੇ।
ਹਾਂਜੀ, ਬਿਲਕੁਲ ਬਿਲਕੁਲ।
ਸਾਡੇ ਏਰੀਆ ਨੂੰ ਸਮਝ ਲਿਆ ਜੀ, ਕਿਉਂਕਿ ਜ਼ਿਆਦਾਤਰ ਅਸੀਂ ਜਿਵੇਂ news ਵੀ ਕਵਰ ਕਰਦੇ ਆ, ਐਕਸੀਡੈਂਟ ਕੇਸਿਸ ਬਹੁਤ ਆਉਂਦੇ ਆ, ਔਰ ਐਕਸੀਡੈਂਟ ਕੇਸ ਜਿਵੇਂ ਤੁਸੀਂ ਗੱਲ ਕੀਤੀ ਹੈ, ਚਿਹਰੇ ਤੇ ਉਦੋਂ ਸੱਟ ਲੱਗ ਜਾਂਦੀ ਆ, ਕਈ ਵੇਲੇ ਜਿਹੜਾ ਪੇਸ਼ੈਂਟ ਹੁੰਦਾ ਉਹਦੇ ਮਨ 'ਚ ਇਹ ਡਰ ਬਣਿਆ ਰਹਿੰਦਾ ਕਿ ਯਾਰ ਟਾਂਕੇ ਤਾਂ ਮੇਰੇ ਲਗਾ ਦਿੱਤੇ, ਸਟਿਚਸ ਤਾਂ ਲਗਾ ਦਿੱਤੇ, ਲੇਕਿਨ ਉਹ ਪਹਿਲਾਂ ਵਾਲੀ ਗੱਲ ਨਹੀਂ ਬਣੀ।
ਹਾਂਜੀ,
ਹੁਣ ਤੁਸੀਂ ਐਕਸਪਲੇਨ ਵੀ ਕਰ ਦਿੱਤਾ ਹੈ ਕਿ ਇੰਸਟਰੂਮੈਂਟ ਬਹੁਤ ਫਾਈਨ ਯੂਜ਼ ਹੁੰਦੇ ਆ, ਤਾਂ ਕਿਹੜੀ ਕਿਹੜੀ ਸੱਟ ਵਿੱਚ ਆਪਾਂ ਮਦਦਗਾਰ ਸਾਬਤ ਹੋ ਸਕਦੇ ਹਾਂ ਜੀ, ਜੇ ਇੱਥੇ ਪੇਸ਼ੈਂਟ ਲੈ ਕੇ ਆਉਂਦੇ ਆ?
ਜਿੱਦਾਂ ਆਪਾਂ ਹਰ ਤਰ੍ਹਾਂ ਦੇ ਮਰੀਜ਼ ਨੂੰ ਟਰੀਟ ਕਰਦੇ ਹਾਂ, ਜਿੱਦਾਂ ਕਿਸੇ ਦਾ ਹੱਡੀ ਵੀ ਟੁੱਟੀ ਹੋਏ, ਉਹ ਵੀ ਠੀਕ ਕਰ ਸਕਦੇ ਹਾਂ।
ਮਤਲਬ ਪੇਸ਼ੈਂਟ ਦੇ ਕੋਲੇ ਮਨ 'ਚ ਇਹ ਹੁੰਦਾ ਕਿ ਮੇਰੇ ਟਾਂਕੇ ਦੇ ਨਿਸ਼ਾਨ ਤੱਕ ਵੀ ਨਜ਼ਰ ਨਾ ਆਉਣ।
ਇਹ ਟਾਂਕੇ ਦੇ ਨਿਸ਼ਾਨ ਜਿਹੜੇ ਹੈ, ਮਤਲਬ ਸਭਨਾਂ 'ਤੇ ਘੱਟ ਜਿਹੜੇ ਨਿਸ਼ਾਨ ਜਿਹੜੇ ਨਜ਼ਰ ਆਉਂਦੇ ਹੈ।
ਹੂੰ
ਜੇ ਅਗਰ ਕਿਸੇ ਪਲਾਸਟਿਕ ਸਰਜਨ ਨੇ ਰਿਪੇਅਰ ਕੀਤਾ ਹੋਏ ਤਾਂ ਉਹ ਸਭਨਾਂ 'ਤੇ ਘੱਟ ਨਿਸ਼ਾਨ ਦਿੰਦਾ ਹੈ ਮਰੀਜ਼ ਨੂੰ, ਕਿਉਂਕਿ ਉਹਨਾਂ ਦੀ ਟ੍ਰੇਨਿੰਗ ਹੀ ਉਸ 'ਚ ਹੁੰਦੀ ਹੈ।
ਹੂੰ ਜੀ।
ਜਿੱਦਾਂ ਮੇਰੀ ਟ੍ਰੇਨਿੰਗ ਹੀ, ਸਪੈਸ਼ਲਿਟੀ ਟ੍ਰੇਨਿੰਗ ਇਹ ਹੈ ਕਿ ਨਿਸ਼ਾਨ ਘੱਟ ਤੋਂ ਘੱਟ ਆਏ ਅਤੇ ਉਹ ਦਿਖਾਈ ਨਾ ਦੇ।
ਹੂੰ ਅੱਛਾ, ਕਾਸਮੈਟੋਲੋਜੀ ਦੀ ਗੱਲ ਕਰੀਏ, ਉਹਦੇ ਅਕੋਰਡਿੰਗ ਕਿਹੜੀ ਕਿਹੜੀ ਆਪਾਂ ਕੋਲ ਇੱਥੇ ਸਹੂਲਤ ਜਿਹੜੀ ਆ ਉਹ ਅਵੇਲੇਬਲ ਹੈਗੀ ਹੈ ਜੀ?
ਇੱਥੇ ਕੋਸਮੈਟੋਲੋਜੀ ਦੇ ਜਿੰਨੇ ਵੀ ਪ੍ਰੋਸੀਜਰ ਹੈਗੇ, ਸਾਰੇ ਇੱਥੇ ਅਵੇਲੇਬਲ ਹੈਗੇ। ਹੇਅਰ ਟਰਾਂਸਪਲਾਂਟੇਸ਼ਨ, ਲਾਈਪੋਸਕਸ਼ਨ ਅਤੇ ਨਾਲੇ ਬਾਡੀ ਕੰਟੂਰਿੰਗ ਜਿਹਨੂੰ ਆਪਾਂ ਕਿਹਾ, ਜਿੱਦਾਂ ਐਬਡੋਮੀਨੋਪਲਾਸਟੀ, ਟੰਮੀ ਟੈਕ ਜਾਂ ਪੋਸਟ ਬੈਰੀਐਟਰਿਕ ਸਰਜਰੀ, ਜਿਨ੍ਹਾਂ ਦਾ ਸਰੀਰ ਲਟਕ ਜਾਂਦਾ ਹੈ ਅਤੇ ਉਹਨਾਂ ਨੂੰ ਸ਼ੇਪ ਦੇਣਾ, ਜਿੱਦਾਂ ਬਾਜੂਆਂ ਦਾ ਬ੍ਰੈਕੀਓ ਬ੍ਰੈਕੀਓਪਲਾਸਟੀ ਜਿਹਨੂੰ ਕਹਿੰਦੇ ਆ ਆਪਾਂ ਆਰਮ ਲਿਫਟ ਜਾਂ ਆਮ ਭਾਸ਼ਾ 'ਚ, ਜਾਂ ਕਈ ਵਾਰ ਜੇ ਲੱਤਾਂ ਬਾਹੀਂ ਦਾ ਜਿਹੜਾ ਜਿਹੜਾ ਵੀ ਮਾਸ ਲਟਕਿਆ ਹੁੰਦਾ ਹੈ, ਉਹਨਾਂ ਨੂੰ ਦੁਬਾਰਾ ਬਾਡੀ ਕੰਟੂਰਿੰਗ ਕਰਕੇ ਆਪਾਂ ਉਹਨਾਂ ਨੂੰ ਸ਼ੇਪ ਦਿੰਦੇ ਆ।
ਜੀ। ਹੂੰ ਹੂੰ ਅੱਛਾ, ਅੱਜ ਕੱਲ੍ਹ ਇੱਕ ਬੜੀ ਪ੍ਰੋਬਲਮ ਆ ਰਹੀ ਹੈ ਡਾਇਬਟਿਕ ਫੁੱਟ ਦੀ।
ਹਾਂਜੀ।
ਸ਼ੂਗਰ ਕਰਕੇ ਕਈ ਵੇਲੇ ਪੈਰ ਗਲ ਜਾਂਦੇ ਆ, ਉਹਦਾ ਇਲਾਜ ਵੀ ਇੱਥੇ ਸੰਭਵ ਹੈ?
ਹਾਂਜੀ, ਡਾਇਬੀਟਿਕ ਫੁੱਟ ਤਾਂ ਪਲਾਸਟਿਕ ਸਰਜਰੀ ਦਾ ਹੀ ਡੋਮੇਨ ਹੈਗਾ। ਡਾਇਬੀਟਿਕ ਫੁੱਟ ਦਾ ਚਾਹੇ ਉਹ ਜਿੰਨਾ ਜਿੰਨਾ ਵੀ ਗਹਿਰਾ ਘਾਵ ਹੋਵੇ, ਉਹ ਸਭ ਆਪਾਂ ਸਾਡੇ ਡੋਮੇਨ 'ਚ ਹੀ ਆਉਂਦਾ। ਜੇ ਅਗਰ ਇਹ ਪੂਰਾ ਹੀ ਇਨਫੈਕਟ ਹੋ ਗਿਆ ਹੋਏ ਤਾਂ ਉਸ ਕੇਸ 'ਚ ਕਈ ਵਾਰ ਸਾਲਵੇਸ਼ਨ ਜਿਹੜਾ ਉਹਨੂੰ ਬਚਾਉਣ ਦੀ ਜਿਹੜੀ ਆ ਹੁੰਦੀ ਹੈ, ਜਿਹੜੀ ਆ ਕੋਸ਼ਿਸ਼ ਹੁੰਦੀ, ਕਈ ਵਾਰ ਉਹ ਸਕਸੈਸ ਨਹੀਂ ਹੁੰਦੀ ਹੈ। ਜੇ ਅਗਰ ਪੂਰਾ ਹੀ ਸੜ ਗਿਆ ਹੋਏ ਜਾਂ ਸੈਪਸਿਸ 'ਚ, ਸੈਪਟਿਕ ਸ਼ੌਕ 'ਚ ਹੋਏ ਮਰੀਜ਼, ਤਾਂ ਉਸ ਕੇਸ 'ਚ ਫਿਰ ਕਈ ਵਾਰ ਉਹ ਬਚਦਾ ਨਹੀਂ ਹੈ।
ਡਾਇਬਟਿਕ ਫੁੱਟ ਦੀਆਂ ਵੀ ਟਾਈਪਸ ਨੇ?
ਹਾਂਜੀ।
ਇਹਦੇ ਵੀ types
ਇਹਦੀ ਸਟੇਜ ਹੁੰਦੀ ਹੈ according to depth of the ulcer। ਜਿੱਦਾਂ ਅਲਸਰ ਕਹਿੰਦੇ ਆ, ਜਿੱਦਾਂ ਜ਼ਖਮ ਨੂੰ ਕਹਿੰਦੇ ਆ ਅਲਸਰ, ਘਾਵ ਵੁੰਡ ਨੂੰ ਅਲਸਰ ਹੀ ਕਹਿੰਦੇ ਆ। ਤੇ ਇਹਦੀ ਸਟੇਜਿੰਗ ਹੁੰਦੀ ਹੈ, ਜੇ ਅਗਰ ਸੁਪਰਫੀਸ਼ੀਅਲ ਹੋਵੇ ਤਾਂ ਉਹਨੂੰ ਸਟੇਜ 1 ਕਹਿੰਦੇ ਆ, ਜੇ ਅਗਰ ਇਹ ਮਸਲ ਤੱਕ ਹੋਏ ਉਹਨੂੰ ਸਟੇਜ 2 ਜਾਂ 3 ਕਹਿ ਦਿੰਦੇ ਆ, ਜੇ ਅਗਰ ਇਹ ਬੋਨ ਤੱਕ ਹੋਏ ਤਾਂ ਸਟੇਜ 4 ਕਹਿ ਦਿੰਦੇ ਆ।
ਮੋਟਾਪੇ ਦਾ ਵੀ ਆਪਾਂ ਇੱਥੇ ਇਲਾਜ ਕਰਦੇ ਹਾਂ ਸਰ?
ਮੋਟਾਪੇ ਦਾ ਬੈਰੀਐਟ੍ਰਿਕ ਸਰਜਰੀ ਜਿਹੜਾ ਹੈ, ਉਹ ਗੈਸਟਰੋ ਇੰਟੈਸਟਾਈਨਲ ਸਰਜਰੀ ਦਾ ਡੋਮੇਨ ਹੁੰਦਾ ਹੈ। ਬਟ ਜਦੋਂ ਸਰਜਰੀ ਹੋ ਜਾਂਦੀ ਹੈ ਬੈਰੀਐਟ੍ਰਿਕ ਸਰਜਰੀ, ਉਹਦੇ ਬਾਅਦ ਜਿਹੜੀ ਜਾਂ weight loss ਹੁੰਦਾ ਹੈ ਪੇਸ਼ੈਂਟ ਦਾ, ਜਿੱਦਾਂ ਮੈਂ ਕਿਹਾ ਬਾਡੀ ਕੰਟੂਰਿੰਗ ਜਿਹੜੀ ਕਰਨੀ ਹੈ, ਉਹ ਸਾਡਾ ਡੋਮੇਨ ਹੈ। ਉਹ 2 ਸਾਲ ਬਾਅਦ ਕੀਆ ਜਾਂਦਾ ਹੈ ਬੈਰੀਐਟ੍ਰਿਕ ਸਰਜਰੀ ਦੇ ਬਾਅਦ।
ਬੀਅਰਡ ਕੋਈ ਟ੍ਰਾਂਸਪਲਾਂਟ ਕਰਾਉਣਾ ਚਾਹੁੰਦਾ, ਕੋਈ ਹੇਅਰ ਟ੍ਰਾਂਸਪਲਾਂਟ ਕਰਾਉਣਾ ਚਾਹੁੰਦਾ, ਕਿਸੇ ਸਾਡੀ ਭੈਣ ਦੇ ਹੇਅਰ ਫਾਲ ਹੋ ਰਹੇ ਨੇ, ਉਹਦਾ ਇਲਾਜ ਹੈ ਜੀ?
ਹੇਅਰ ਟ੍ਰਾਂਸਪਲਾਂਟ ਤਾਂ ਹਾਂਜੀ, ਇਹ ਤਾਂ ਸਭ।
ਬੀਅਰਡ ਤੇ ਮਸਟੈਚ ਜੇ ਕੋਈ ਟ੍ਰਾਂਸਪਲਾਂਟ?
ਬੀਅਰਡ ਮੁਸਟਾਚ ਇਹ ਤਾਂ ਛੋਟਾ ਜਿਹਾ ਪ੍ਰੋਸੀਜਰ ਹੈਗਾ। ਮੈਂ ਜਿੱਦਾਂ ਜਿੰਨਾ ਸਰਫੇਸ ਏਰੀਆ ਜ਼ਿਆਦਾ ਹੋਏਗਾ, ਉਹਨੂੰ ਜ਼ਿਆਦਾ ਟਾਈਮ ਲੱਗੇਗਾ। ਬੀਅਰਡ ਤਾਂ ਛੋਟਾ ਜਿਹਾ ਏਰੀਆ ਹੈਗਾ, ਇਹਨੂੰ ਤਾਂ ਆਪਾਂ ਹੇਅਰ ਟ੍ਰਾਂਸਪਲਾਂਟ ਜਲਦੀ ਕਰ ਸਕਦੇ ਆ ਇਹ ਤਾਂ।
ਪੇਨਫੁਲ ਰਹਿੰਦਾ ਹੈ ਕਿ ਈਜ਼ੀ ਹੁੰਦਾ ਜੀ, ਇਹ ਸੌਖਾ ਹੁੰਦਾ?
ਨਹੀਂ, ਇਹਨੂੰ ਆਪਾਂ ਲੋਕਲੀ ਐਨਸਥੀਸੀਆ ਦਿੰਦੇ ਆ, ਜਿਹਨੂੰ ਲੋਕਲ ਐਨਸਥੀਸੀਆ ਕਹਿੰਦੇ ਆ। ਸੁੰਨ ਕਰ ਦਿੰਦੇ ਆ ਉਸ ਹਿੱਸੇ 'ਚ ਤੇ ਫਿਰ ਪੇਸ਼ੈਂਟ ਨੂੰ ਪੇਨ ਨਹੀਂ ਹੁੰਦਾ।
ਤੇ ਫਿਰ ਬੀਅਰਡ ਦੇ ਜਾਂ ਮੁੱਛਾਂ ਦੇ ਜਿਹੜੇ ਵਾਲ ਆ, ਉਹ ਲੈ ਕਿੱਥੋਂ ਜਾਂਦੇ ਆ ਜੀ?
ਉਹ ਲੈ ਕੇ ਜਾਂਦੇ ਆ ਜਿੱਦਾਂ ਜਿੱਥੇ ਸਾਡੇ ਪਰਮਾਨੈਂਟ ਹੇਅਰ ਹੁੰਦੇ ਆ। ਜਿੱਦਾਂ ਸਾਡੇ ਬੈਕ ਆਫ ਦਾ ਜਿਹੜਾ ਹੈੱਡ ਹੈਗਾ, ਪਿੱਛੇ ਵਾਲਾ ਹਿੱਸਾ, ਇੱਥੇ ਜਿਹੜੇ ਹੇਅਰਸ ਹੁੰਦੇ ਆ, ਕਦੀ ਲਾਸ ਨਹੀਂ ਹੁੰਦੇ ਤੁਹਾਡੇ ਲਾਈਫ ਟਾਈਮ 'ਚ, ਅੰਟਿਲ ਅਨਲੈਸ ਕਿ ਇਹਨੂੰ ਕੋਈ ਡਿਜ਼ੀਜ਼ ਹੋਏ ਜਿੱਦਾਂ, ਤਾਂ ਹੀ ਇਹ ਝੜਦੇ ਆ, ਵਰਨਾ ਨਹੀਂ ਝੜਦੇ। ਤਾਂ ਇਹ ਜਿਹੜੇ ਹੇਅਰ ਹੁੰਦੇ ਆ ਪਿੱਛੇ back of the our head, ਇੱਥੇ ਤੇ ਆਪਾਂ ਥੋੜ੍ਹੇ ਜਿਹੇ ਵਾਲ ਜਿੱਦਾਂ ਲੈਂਦੇ ਆ ਤੇ ਉਹਨੂੰ ਦੂਜੀ ਜਗ੍ਹਾ ਜਿੱਥੇ ਵੀ ਰਿਕੁਆਇਰਡ ਹੈਗੇ, ਉਹਨੂੰ ਟਰਾਂਸਪਲਾਂਟ ਕਰ ਦਿੰਦੇ ਆ।
ਮਤਲਬ ਜੇ ਕਿਸੇ ਦੇ ਮੁੱਛ ਨਹੀਂ ਆ ਰਹੀ ਪਰ ਉਹਦੀ ਤਮੰਨਾ ਕਿ ਉਹ ਵੀ ਮੁੱਛ ਦਾ ਮਰੋੜੇ, ਤਾਂ ਤੁਹਾਡੇ ਕੋਲ ਇੱਥੇ ਆ ਕੇ ਮੁੱਛਾਂ ਟ੍ਰਾਂਸਪਲਾਂਟ ਕਰਾ ਸਕਦਾ?
ਹਾਂਜੀ, ਬਿਲਕੁਲ ਬਿਲਕੁਲ। ਜਿਨ੍ਹਾਂ ਦੀ ਮੁੱਛਾਂ ਨਹੀਂ ਆਈਆਂ ਹੋਈਆਂ, ਉਹਨਾਂ ਨੂੰ ਮੁਸਟੈਸ਼ ਟਰਾਂਸਪਲਾਂਟ ਆਪਾਂ ਕਰ ਸਕਦੇ ਹਾਂ, ਦੇ ਸਕਦੇ।
ਸ਼ੌਂਕ ਪੂਰਾ ਕਰ ਸਕਦੇ ਨੇ।
ਹਾਂਜੀ, ਬਿਲਕੁਲ।
ਉਹ ਕਈ ਵੇਲੇ ਬੰਦੇ ਕੋਲ ਲੰਡੀ ਜੀਭ ਤਾਂ ਹੁੰਦੀ ਪਰ ਮੁੱਛ ਨਹੀਂ ਹੁੰਦੀ, ਫਿਰ ਉਹ ਤੁਹਾਡੀ ਲੰਡੀ ਜੀਭ ਬਾਹਰੋਂ ਲੈ ਲਵੇ, ਮੁੱਛ ਆ ਕੇ ਤੁਹਾਡੇ ਤੋਂ ਲੈ ਲੂਗਾ।
ਹਾਂਜੀ। ਨਹੀਂ, ਬਿਲਕੁਲ ਬਿਲਕੁਲ। ਦੇਖੋ ਜੀ, ਮੁਸਟੈਚ ਜਿਹੜੀ ਹੈ ਨਾ, ਇਹ ਇੱਕ ਬੰਦੇ ਦੀ ਪਰਸਨੈਲਿਟੀ ਡਿਫਾਈਨ ਕਰਦਾ ਹੈ ਨਾ।
ਹਾਂ,
ਜਿਹੜਾ ਜਿਹਾ ਮੇਲ ਜਿਹੜਾ ਕਰੈਕਟਰ ਹੈ ਨਾ, ਕਹਿੰਦੇ ਕਿ ਮੁੱਛ ਨਹੀਂ ਤਾਂ ਮੇਲ ਨਹੀਂ।
ਮੁੱਛ ਨਹੀਂ ਤਾਂ ਕੁਛ ਨਹੀਂ। ਤੇ ਕੁੜੀ ਵੀ ਕਹਿੰਦੀ ਨਾ ਕਿ ਤੇਰੇ ਨਾਲ ਕੀ ਬੋਲਣਾ, ਤੇਰੇ ਚਿਹਰੇ ਉੱਤੇ ਮੁੱਛ ਕੋਈ ਨਾ, ਤਾਂ ਮੁੱਛ ਟਰਾਂਸਪਲਾਂਟ ਹੋ ਸਕਦੀ।
ਕੁਛ ਨਹੀਂ ਜੀ। ਬਿਲਕੁਲ ਜੀ।
ਅੱਛਾ, ਲੇਡੀਜ਼ ਜਿਨ੍ਹਾਂ ਦੇ ਹੇਅਰ ਫਾਲ ਹੋ ਰਹੇ ਨੇ, ਉਹਨਾਂ ਦਾ ਟ੍ਰੀਟਮੈਂਟ ਕਿਵੇਂ ਕਰਦੇ ਹੋ?
ਹਾਂਜੀ।
ਕਿ ਉਹਨਾਂ ਦੇ ਵੀ ਹੇਅਰ ਟਰਾਂਸਪਲਾਂਟ ਕੀਤੇ ਜਾਂਦੇ ਨੇ? ਕਿਉਂਕਿ
ਲੇਡੀ ਦਾ ਹੇਅਰ ਫਾਲ ਅੱਜ ਕੱਲ੍ਹ ਕਾਰਨ ਇਹ ਹੈ ਕਿ ਸਟ੍ਰੈਸ ਜ਼ਿਆਦਾ ਲੈ ਰਹੀ ਹੈ ਲੇਡੀ, ਅਤੇ ਡਾਈਟ ਕਈ ਵਾਰ ਕਮੀ ਹੁੰਦੀ ਹੈ, ਅਤੇ ਦੂਜਾ ਕਈ ਵਾਰ ਥਾਇਰਾਇਡ ਦੀ ਪ੍ਰੋਬਲਮ ਹੁੰਦੀ ਹੈ, ਜਿਹਦੇ ਵਿੱਚ ਹੇਅਰ ਥਿਨਿੰਗ ਹੋ ਜਾਂਦੀ ਹੈ।
ਜੀ
ਅਤੇ ਡਿਪੈਂਡਿੰਗ ਅਪੋਨ ਦਾ ਈਟੀਓਲੋਜੀ, ਮਤਲਬ ਕਾਰਨ ਕੀ ਹੈ, ਅਤੇ ਆਪਾਂ ਉਹਨੂੰ ਐਡਰੈਸ ਕਰਕੇ ਉਸ ਹਿਸਾਬ ਨਾਲ ਕਸਟਮਾਈਜ਼ ਕਰਦੇ ਹਾਂ ਟਰੀਟਮੈਂਟ।
ਜੀ ਜੀ
ਜਿੱਦਾਂ ਅਗਰ ਤਾਂ ਥਾਇਰਾਇਡ ਪ੍ਰੋਬਲਮ ਹੋਏ ਤਾਂ ਉਹਨੂੰ ਥਾਇਰਾਇਡ ਦੀ ਗੋਲੀ ਸਟਾਰਟ ਕਰਕੇ ਅਤੇ ਕੁਝ ਸਪਲੀਮੈਂਟ ਦਿੰਦੇ, ਤਾਂ ਉਹਨਾਂ ਦਾ ਫਿਰ ਤੇ ਹੇਅਰ ਗਰੋਥ ਵਾਪਿਸ ਆ ਜਾਂਦਾ ਹੈ। ਅਤੇ ਕਈ ਵਾਰ PRP therapy ਦੇਣਾ ਪੈਂਦੀ ਹੈ।
ਜੀ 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 PRP ਇਹ ਕੀ ਹੈ ਜੀ?
ਜਿੱਦਾਂ ਇਹ ਹੁੰਦਾ ਹੈ, ਜਿੱਦਾਂ ਸਾਡਾ ਬਲੱਡ ਹੁੰਦਾ ਹੈ, ਉਹਦਾ ਸਫੇਦ ਹਿੱਸਾ ਹੁੰਦਾ ਜਿਹਨੂੰ ਪਲੇਟਲੇਟ ਕਹਿੰਦੇ ਆ, ਪਲੇਟਲੇਟ ਰਿਚ ਪਲਾਜ਼ਮਾ।
ਜੀ
ਉਹ ਸਪੈਸੀਫਿਕਲੀ ਆਪਾਂ ਜਿੱਥੇ ਹੇਅਰ ਫਾਲ ਹੋ ਰਿਹਾ ਹੁੰਦਾ ਹੈ, ਉੱਥੇ ਇੰਜੈਕਸ਼ਨ ਦਿੰਦੇ ਆ ਅਤੇ ਉਹਨਾਂ ਨੂੰ ਨਰਿਸ਼ਮੈਂਟ ਮਿਲਦਾ ਹੈ। ਜਿਹੜਾ ਜਿਹਾ ਹੇਅਰ ਫਾਲ ਹੋ ਰਿਹਾ ਹੁੰਦਾ ਉਹ ਰੁਕ ਜਾਂਦਾ ਹੈ।
ਜੀ
ਇਹਦਾ ਰਿਜ਼ਲਟ ਜਿਹੜਾ ਇਹ ਜੇ ਅਗਰ ਤੁਸੀਂ ਇੱਕ ਵਾਰ ਥੈਰੇਪੀ ਕਰਾਈ ਤਾਂ ਇਹਦਾ ਰਿਜ਼ਲਟ ਮਤਲਬ 5-6 ਮਹੀਨੇ ਤੱਕ ਰਹਿੰਦਾ ਹੈ।
ਜੀ। ਐਂਟੀ ਏਜਿੰਗ ਰਿੰਕਲ ਦਾ ਟ੍ਰੀਟਮੈਂਟ ਵੀ ਕਰ ਰਹੇ ਹੋ?
ਹਾਂਜੀ, ਐਂਟੀ ਏਜਿੰਗ ਰਿੰਕਲ ਦੇ ਦੇਖੋ, ਮਤਲਬ ਕਿ ਇਹ ਹੁੰਦਾ ਹੈ ਕਿ ਐਂਟੀ ਏਜਿੰਗ ਜੋ ਆਪਾਂ ਏਜਿੰਗ ਨੂੰ ਰੋਕ ਨਹੀਂ ਸਕਦੇ, ਬਟ ਉਹਨੂੰ ਜਿਹੜਾ ਹੈਗਾ ਮਤਲਬ ਯੂਥਫੁਲ ਲੁੱਕ ਆਪਾਂ ਦੇ ਸਕਦੇ ਹਾਂ।
ਜੀ
ਜਿਹੜਾ ਏਜਡ ਹੋ ਰਿਹਾ ਪੇਸ਼ੈਂਟ, ਉਹਨੂੰ ਯੂਥਫੁਲ ਲੁੱਕ ਆਪਾਂ ਦੋ ਤਰੀਕਿਆਂ ਨਾਲ ਦੇ ਸਕਦੇ ਹਾਂ। ਇੱਕ ਤਾਂ ਇੰਜੈਕਸ਼ਨ ਥੈਰੇਪੀ ਹੁੰਦੀ ਹੈ, ਜਿਹਨੂੰ ਬੋਟੋਕਸ ਥੈਰੇਪੀ ਕਹਿੰਦੇ ਆ।
ਹੂੰ
ਸਪੈਸ਼ਲੀ ਜਿੱਦਾਂ ਸਾਡੇ ਆਈਜ਼ ਦੇ ਕਿਨਾਰਿਆਂ ਕੋਲ, ਜਿਹਨੂੰ ਕਰੋਜ਼ ਫੀਟ ਕਹਿੰਦੇ ਆ ਮੈਡੀਕਲ ਟਰਮ 'ਚ, ਉਹ ਹੋ ਜਾਂਦੀਆਂ, ਝੁਰੜੀਆਂ ਪੈ ਜਾਂਦੀਆਂ, ਉਹਨੂੰ ਲੇਡੀਜ਼ ਕਰਾਉਂਦੀ ਹੈ ਤਾਂ ਇੰਜੈਕਸ਼ਨ ਥੈਰੇਪੀ, ਉਹਨੂੰ ਬੋਟੋਕਸ ਕਹਿੰਦੇ ਆ।
ਜੀ
ਕਈ ਵਾਰ ਪੂਰਾ ਹੀ ਸਰੀਰ ਜਿੱਦਾਂ ਪੂਰਾ ਹੀ ਫੇਸ ਜਿਹੜਾ ਹੈਗਾ, ਫੇਸ ਜਿੱਦਾਂ ਪੂਰਾ ਹੀ ਏਜਡ ਜਿਹਾ ਲੱਗਦਾ ਤਾਂ ਉਸ ਕੇਸ 'ਚ ਆਪਾਂ ਉਹਨਾਂ ਨੂੰ ਥਰੈਡ ਲਿਫਟ ਕਰ ਸਕਦੇ ਹਾਂ ਜਾਂ ਫੇਸ ਲਿਫਟ ਇੱਕ ਸਰਜੀਕਲ ਪ੍ਰੋਸੀਜਰ ਹੁੰਦਾ ਹੈ, ਜਿਹਦੇ ਵਿੱਚ ਆਪਾਂ ਜਿਹੜਾ ਸਕਿਨ ਦੇ ਨੀਚੇ ਜਿਹੜੀ ਮਸਕੂਲਰ ਲੇਅਰ ਹੁੰਦੀ ਹੈ, ਉਹਨੂੰ ਐਡਰੈਸ ਕਰਕੇ ਉਹਨੂੰ ਯੂਥਫੁਲ ਅਪੀਅਰੈਂਸ ਖਿੱਚ ਦਿੰਦੇ ਆ ਉਹਨੂੰ।
ਜੀ ਪ੍ਰੋਸੀਜਰ। ਜੀ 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 ਜੀ
ਜਿਹੜੀ ਹੈ ਲਟਕਦਾ ਹੁੰਦਾ ਏਜਿੰਗ ਫੇਸ, ਜਿਹਦਾ ਕੋਲੇਜਨ ਘੱਟ ਜਾਂਦਾ ਐਕਚੁਅਲੀ ਸਕਿਨ ਦਾ, ਜਿੱਦਾਂ ਜਿੱਦਾਂ ਤੁਸੀਂ ਏਜ ਕਰਦੇ ਹੋ ਨਾ, ਉਹਦੀ ਇਲਾਸਟੀਸਿਟੀ ਘੱਟ ਜਾਂਦੀ ਹੈ, ਤਾਂ ਉਹ ਲਟਕ ਜਾਂਦਾ ਹੈ, ਤਾਂ ਉਹਨੂੰ ਯੂਥਫੁਲ ਅਪੀਅਰੈਂਸ ਦੇਣ ਵਾਸਤੇ ਫੇਸ ਲਿਫਟ ਇੱਕ ਟਾਈਪ ਦੀ ਸਰਜਰੀ ਹੈ।
ਜੀ। ਅੱਛਾ, nawanshahr ਵਿੱਚ ਤੁਸੀਂ ਆਏ ਹੋ, ਇੱਥੇ ਆ ਕੇ ਤਜਰਬਾ ਕਿਹੋ ਜਿਹਾ ਰਿਹਾ?
ਹਾਂਜੀ।
ਪਿਛਲੇ ਸਮੇਂ ਵਿੱਚ ਕਿਹੋ ਜਿਹੇ ਤੁਹਾਡੇ ਕੋਲ ਪੇਸ਼ੈਂਟ ਆਏ ਨੇ?
ਇੱਥੇ ਜ਼ਿਆਦਾਤਰ ਮੈਂ ਜਿਹੜੇ ਐਨਕਾਊਂਟਰ ਕੀਤੇ ਹੈਗੇ ਪੇਸ਼ੈਂਟ, ਜਿੱਦਾਂ ਐਕਸੀਡੈਂਟਲ ਕੇਸ ਅਤੇ ਨਾਲੇ ਜਿੱਦਾਂ ਰੋਡ ਟਰੈਫਿਕ ਐਕਸੀਡੈਂਟ ਹੋ ਗਏ ਜਾਂ ਅਸੋਲਟ ਇੰਜਰੀਜ਼ ਹੋ ਗਈਆਂ, ਔਰ ਨਾਲੇ ਟੈਂਡਨ ਇੰਜਰੀਜ਼ ਰਿਪੇਅਰ ਕੀਤੇ ਮੈਂ ਅਜੇ।
ਹੂੰ
ਇੱਕ ਬੜਾ ਹੀ ਸੀਵੀਅਰਲੀ ਮੈਂਗਲਡ ਐਕਸਟ੍ਰੀਮਿਟੀ ਆਈ ਸੀ ਮੇਰੇ ਕੋਲ, ਜਿਹਦੇ 'ਚ ਉਹਦੇ ਸਾਰੀਆਂ ਬਲੱਡ ਵੈਸਲ, ਹੱਥ ਦੀਆਂ ਅਲਨਰ ਵੈਸਲ, ਅਲਨਰ ਨਰਵ ਅਤੇ multiple flexor tendon of the wrist and hand ਜਿਹੜੇ ਸੀ ਪੂਰੇ ਕੱਟ ਚੁੱਕੇ ਸੀ।
ਠੀਕ ਹੈ ਜੀ।
ਅਤੇ ਉਹਨਾਂ ਨੂੰ ਰਿਪੇਅਰ ਕੀਤਾ ਹੈ ਅਤੇ ਹੁਣ ਉਹ ਨੋਰਮਲ ਹੋ ਗਿਆ ਹੈ। ਰਿਪੇਅਰ ਕਰਨ ਦੇ ਬਾਅਦ ਉਹਦੀ ਸਾਰੀਆਂ ਉਂਗਲੀਆਂ ਚੱਲਦੀਆਂ ਪਈਆਂ ਅਤੇ ਨਾਲੇ ਉਹਨੂੰ ਸੈਂਸੇਸ਼ਨ ਵੀ ਹੈਗੀ ਅਤੇ ਬਲੱਡ ਸਰਕੂਲੇਸ਼ਨ ਵੀ ਆਪਾਂ ਰਿਕਵਰ।
ਸੈਂਸੇਸ਼ਨ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ, ਬਿਲਕੁਲ ਬਿਲਕੁਲ। ਅਤੇ ਨਾਲੇ ਉਹਦਾ ਜਿਹੜਾ ਸਭਨਾਂ ਤੋਂ ਇੰਪੋਰਟੈਂਟ ਸੀ ਹੱਥ ਬਚਾਉਣਾ, ਕਿਉਂਕਿ ਉਹਦੀ ਵੈਸਲ ਕੱਟ ਗਈ ਸੀ, ਜਿੱਦਾਂ ਖੂਨ ਦੀ ਨਸ ਹੁੰਦੀ ਹੈ ਅਲਨਰ ਵੈਸਲ, ਅਤੇ ਉਹਨੂੰ ਆਪਾਂ ਦੁਬਾਰਾ ਸੇ ਜੋੜ ਕੇ ਉਹਨੂੰ ਫਿਰ ਇੱਕ ਤਰ੍ਹਾਂ ਦਾ ਹੱਥ ਨੂੰ ਬਚਾ ਲਿਆ ਆਪਾਂ।
ਜੀ, ਮਤਲਬ ਆਪਾਂ ਸਮਝੀਏ ਜ਼ਿਆਦਾਤਰ ਹਾਲੇ ਤੱਕ ਜਿਹੜੇ ਕੇਸਿਸ ਤੁਹਾਡੇ ਕੋਲ ਆਏ ਨੇ, ਐਕਸੀਡੈਂਟਲ ਕੇਸਿਸ ਆਏ ਨੇ ਇੱਥੇ?
ਹਾਂਜੀ।
ਫਿਜ਼ੀਕਲ ਅਸੌਲਟ ਦਾ ਵੀ?
ਹਾਂਜੀ, ਟੈਂਡਨ ਹੀ, ਤੇ ਨਾਲੇ ਕਿ ਇੱਕ ਸਕਿਨ ਟਿਊਮਰ ਵੀ ਆਇਆ ਸੀ, ਉਹ ਬੈਕ 'ਚ ਸੀ, ਪਿੱਠ ਦੇ ਪਿੱਛੇ ਸੀ, ਤੋ ਉਹਨੂੰ ਕੱਢ ਕੇ ਫਿਰ ਆਪਾਂ ਉਹਨੂੰ ਰੀਕਨਸਟਰਕਟ ਕਰਤਾ। ਇੱਕ ਉਹ ਵਾਲਾ ਪੇਸ਼ੈਂਟ ਵੀ ਆਇਆ।
ਮਤਲਬ ਬਹੁਤਾਤ ਵਿੱਚ ਐਕਸੀਡੈਂਟ ਕੇਸ ਆ ਰਹੇ ਆ।
ਐਕਸੀਡੈਂਟ ਤੇ ਡਾਇਬੀਟਿਕ ਫੁੱਟ, ਡਾਇਬੀਟਿਕ ਫੁੱਟ ਵੀ ਆ।
ਫੁੱਟ ਜ਼ਿਆਦਾ ਕੇਸ ਆ ਅੱਛਾ ਸਰ, ਲਾਸਟ ਸਵਾਲ, ਮੈਨੂੰ ਪਤਾ ਤੁਸੀਂ ਬਿਜ਼ੀ ਹੋ। ਹੁਣ ਜਿਹੜੇ ਸਾਡੇ ਕਈ ਭੈਣ ਭਰਾ ਦੇਖ ਰਹੇ ਨੇ, ਐਂਟੀ ਏਜਿੰਗ ਵਿੱਚ ਆਉਂਦੇ ਨੇ, ਉਹ ਕਹਿੰਦੇ ਕਿ ਸਲਮਾਨ ਖਾਨ ਬੁੱਢਾ ਨਹੀਂ ਹੋ ਰਿਹਾ, ਆਮਿਰ ਖਾਨ ਬੁੱਢਾ ਨਹੀਂ ਹੋ ਰਿਹਾ, ਸ਼ਾਹਰੁਖ ਬੁੱਢਾ ਨਹੀਂ ਹੋ ਰਿਹਾ। ਉਹਨਾਂ ਨੂੰ ਉਹ ਚਾਹੁੰਦੇ ਨੇ ਉੱਦਾਂ ਦੀ ਸਕਿਨ ਸਾਡੀ ਹੋਵੇ, ਉੱਦਾਂ ਦਾ ਗਲੈਮਰਸ ਲੁੱਕ ਸਾਡੀ ਵੀ ਆਵੇ, ਥੋੜੀ ਅਪੀਅਰੈਂਸ ਜਿਹੜੀ ਆ ਅਟਰੈਕਟਿਵ ਹੋਵੇ। ਉਹਨਾਂ ਨੂੰ ਕੀ ਸੁਜੈਸ਼ਨ ਦੋਗੇ? ਆ ਕੇ ਮਿਲਣਾ ਚਾਹੀਦਾ ਹੈ, ਕੋਈ ਪ੍ਰੋਸੀਜਰ ਕਰਾਉਣਾ ਚਾਹੀਦਾ, ਜਾਂ ਤੁਹਾਡੇ ਵੱਲੋਂ ਕੀ ਤੁਸੀਂ ਕਹਿਣਾ ਚਾਹੋਗੇ?
ਜੀ ਦੇਖੋ ਜੀ, ਹਰ ਕੋਈ ਯੂਥ ਦਿਖਣਾ ਚਾਹੁੰਦਾ ਅੱਜ ਕੱਲ੍ਹ ਤਾਂ। ਇਹ ਇੱਕ ਬੇਸਿਕ ਲਾਈਫ ਦਾ, ਮਤਲਬ ਹਰ ਕੋਈ ਜਿਹੜਾ ਹੈ ਮਤਲਬ ਆਪਣੀ ਵੈਲਨੈਸ ਚਾਹੁੰਦਾ ਹੈ ਤੇ ਆਪਣਾ ਮੋਰ ਅਟਰੈਕਟਿਵ। ਜਿੱਦਾਂ ਇਹ ਸੈਲੀਬ੍ਰਿਟੀ ਹੈਗੇ ਸਲਮਾਨ ਖਾਨ, ਇਹਨਾਂ ਦਾ ਇੱਕ ਇੱਕ ਨੈਸ਼ਨਲ ਇਮੇਜ ਹੈਗੀ ਇਹਨਾਂ ਦੀ, ਹੈ ਨਾ? ਤੇ
ਤੁਸੀਂ ਜਦ ਕਿਹਾ ਨਾ ਇਹ ਸੈਲੀਬ੍ਰਿਟੀ ਹੈਗੇ, ਅੰਗੂਠਾ ਮੇਰੇ ਵੱਲ ਕਰ ਲਿਆ, ਮੈਂ ਕਿਹਾ ਮੇਰੇ ਬਾਰੇ ਕਹਿ ਰਹੇ ਸ਼ਾਇਦ, ਪਰ ਤੁਸੀਂ ਨਾਲ ਸਲਮਾਨ ਖਾਨ ਕਹਿਤਾ।
ਨਹੀਂ, ਤੁਸੀਂ ਵੀ ਸਾਡੇ ਸੈਲੀਬ੍ਰਿਟੀ ਹੋ ਜੀ। ਬਿਲਕੁਲ, ਹਰ ਕੋਈ ਅੱਜ ਕੱਲ੍ਹ
ਅੱਛਾ, ਹਰ ਕੋਈ ਚਾਹੁੰਦਾ ਕਿ ਸਲਮਾਨ ਖਾਨ ਬੁੱਢਾ ਹੀ ਨਹੀਂ ਹੋ ਰਿਹਾ।
ਦੇਖੋ, ਹਰ ਕਿਸੇ ਦਾ ਟੈਲੈਂਟ ਹੈ, ਤੁਹਾਡੇ 'ਚ ਵੀ ਟੈਲੈਂਟ ਹੈ, ਤੁਸੀਂ ਵੀ ਸੈਲੀਬ੍ਰਿਟੀ।
ਮਤਲਬ ਆਪਾਂ ਸਲਮਾਨ ਖਾਨ ਤੇ ਆਉਂਦੇ ਹਾਂ।
ਇੱਕ ਹੁੰਦਾ ਹੈ ਤੁਹਾਨੂੰ ਓਪਰਚੁਨਿਟੀ ਜਿੱਦਾਂ ਮਿਲੇਗੀ ਤੇ ਤੁਸੀਂ ਵੀ ਇੱਕ ਸੈਲੀਬ੍ਰਿਟੀ ਮਤਲਬ ਹਾਈਲਾਈਟ ਹੋ ਜਾਓਗੇ।
ਜੀ ਜੀ, ਆਪਾਂ ਸਲਮਾਨ ਖਾਨ ਤੇ ਆਉਂਦੇ ਸਰ, ਸਲਮਾਨ ਖਾਨ ਬਾਰੇ ਤੁਸੀਂ ਗੱਲ ਕਰ ਰਹੇ ਸੀ।
ਸਲਮਾਨ ਖਾਨ ਦਾ ਜੇ ਅਗਰ ਤੁਸੀਂ ਉਹਨੂੰ ਅਗਰ ਐਕਚੁਅਲ 'ਚ ਦੇਖੋਗੇ ਤਾਂ ਉਹਨੇ ਉਮਰ ਤਾਂ ਉਹਨਾਂ ਦੀ ਹੁੰਦੀ ਪਈ ਹੈ 60।
ਹਾਂ, 58 ਹੈ।
58।
ਰਿਟਾਇਰਮੈਂਟ ਵਾਲੀ ਏਜ ਹੈ।
ਬਟ ਇਹ ਹੈ ਕਿ ਉਹਨਾਂ ਨੇ ਆਪਣੀ ਵੈਲਨੈਸ ਮੇਨਟੇਨ ਕੀਤੀ ਹੋਈ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮੈਂ ਯੰਗ ਯੰਗ ਦਿਖਾਂਗਾ ਤਾਂ ਹੀ ਮੈਨੂੰ ਲੋਕ ਮੈਨੂੰ ਤਾਂ ਉਸ ਤਰ੍ਹਾਂ ਦੇਖਣ ਚਾਹੁੰਦੇ ਆ।
ਕੰਮ ਮਿਲੇਗਾ। ਜੀ ਜੀ ਜੀ
ਡਿਮਾਂਡ ਇਹ ਹੈਗੀ ਲੋਕਾਂ ਦੀ ਕਿ ਹਾਂ, ਕਿ ਆਪਾਂ ਨੂੰ ਮਤਲਬ ਕਿ ਸਲਮਾਨ ਖਾਨ ਜਿਹੜਾ ਹੈ ਇੱਦਾਂ ਦਾ ਦਿਖਣਾ ਚਾਹੀਦਾ। ਤੇ ਉਹਦੇ ਵਾਸਤੇ ਉਹ ਜਿਹੜੀ ਹੈ ਮਤਲਬ ਕਿ ਅਪੀਅਰੈਂਸ ਚੇਂਜ ਕਰਨ ਵਾਸਤੇ ਪਲਾਸਟਿਕ ਸਰਜਰੀ ਦਾ ਸਹਾਰਾ ਲੈਂਦੇ ਆ। ਜਿੱਦਾਂ ਉਹਨਾਂ ਨੇ ਹੇਅਰ ਟ੍ਰਾਂਸਪਲਾਂਟ ਵੀ ਕਰਾਇਆ ਹੋਇਆ ਹੈ, ਨਾਲੇ ਜਿੱਦਾਂ ਐਂਟੀ ਏਜਿੰਗ ਜਿਹੜੇ ਰਿੰਕਲਸ ਹੁੰਦੇ ਆ ਉਹਦਾ ਟਰੀਟਮੈਂਟ ਕਰਾਇਆ ਹੋਇਆ ਉਹਨਾਂ ਨੇ, ਤੇ ਨਾਲੇ ਕਿ ਉਹਨਾਂ ਨੇ
ਮਤਲਬ ਜੇ ਕੋਈ nawanshahr ਚ ਕਰਾਉਣਾ ਚਾਹੁੰਦਾ ਤਾਂ ਉਹਦਾ ਵੀ ਹੋ ਜਾਏਗਾ?
ਹਾਂਜੀ, ਬਿਲਕੁਲ।
ਉਹ ਵੀ ਜੇ ਹੁਣ ਕਿਸੇ ਦੇ ਐਂਟੀ ਏਜਿੰਗ ਹੋ ਰਹੀ ਹੈ, ਐਂਟੀ ਏਜਿੰਗ ਹੋ ਰਿਹਾ, ਰਿੰਕਲਸ ਹੋ ਰਹੇ ਆ, ਤਾਂ ਉਹ ਵੀ ਇੱਥੇ।
ਹਾਂਜੀ, ਏਜਿੰਗ ਕਹਿੰਦੇ, ਐਂਟੀ ਏਜਿੰਗ ਤਾਂ ਹੋ ਗਿਆ, ਆਪਾਂ ਏਜਿੰਗ ਨੂੰ ਮਤਲਬ ਘੱਟ ਕਰਦੇ ਪਏ।
ਹਾਂ,
ਏਜਿੰਗ ਕਿਸੇ ਨੂੰ ਹੋ ਰਹੀ ਹੈ ਜਿਹਦੇ ਵਜ੍ਹਾ ਤੇ ਝੁਰੜੀਆਂ ਆ रही है या उसका फेस का जो इसकी चमक कम हो गई है, डलनेस आ रही है उसमें ना, तो उसको हम ग्लोइंग चीज स्किन कर सकते हैं।
ਆਪਾਂ ਜੀ। ਹੂੰ
जैसे उसमें कई तरह की ट्रीटमेंट होती है, जैसे पीलिंग करना है ना, लेज़र ट्रीटमेंट होता है जिससे।
ਹੂੰ ਮਤਲਬ ਮੈਂ ਇਹ ਕਹਿਣਾ ਚਾਹੁੰਦਾ, nawanshahr ਵਿੱਚ ਜੇ ਕਿਸੇ ਨੂੰ ਲੱਗਦਾ ਕਿ ਉਹ ਵੀ ਸਲਮਾਨ ਖਾਨ ਵਾਂਗ ਗਲੋ ਕਰਨਾ ਚਾਹੁੰਦਾ, ਤੁਹਾਡੇ ਕੋਲ ਇੱਥੇ ਆ ਸਕਦਾ, ਆ ਕੇ ਮਿਲ ਸਕਦਾ ਜੀ।
ਹਾਂਜੀ, ਬਿਲਕੁਲ ਬਿਲਕੁਲ।
ਤੇ ਕੋਈ ਡਿੰਪਲ ਵੀ ਪਾਉਣਾ ਚਾਹੁੰਦਾ ਤਾਂ ਉਹ ਵੀ ਤੁਸੀਂ ਪ੍ਰੋਸੀਜਰ ਕਰ ਦੋਗੇ?
ਜਿੱਦਾਂ ਪਿੰਪਲ ਡਿੰਪਲ ਦੇ ਡਿੰਪਲਸ ਦੀ ਟਰੀਟਮੈਂਟ ਤਾਂ ਹੁੰਦੀ ਹੈ, ਇਹ ਤਾਂ ਬੇਸਿਕ ਟਰੀਟਮੈਂਟ ਹੈ ਡਿੰਪਲ ਕ੍ਰੀਏਸ਼ਨ। ਨਾਲੇ ਜਿੱਦਾਂ ਕਈ ਵਾਰ ਪਿੰਪਲਸ ਹੋਣ ਬਾਅਦ ਕਈ ਵਾਰ ਨਿਸ਼ਾਨ ਪੈ ਜਾਂਦੇ ਆ ਕਈ ਵਾਰ ਯੰਗ ਪੋਪੂਲੇਸ਼ਨ ਨੂੰ, ਤਾਂ ਉਹਦਾ ਜਿਹੜਾ ਹੈ ਆਪਾਂ ਉਹਨਾਂ ਦਾ ਅਪੀਅਰੈਂਸ ਜਿਹੜਾ ਹੈ ਆਪਾਂ ਨੋਰਮਲ ਫੇਸ 'ਚ ਗਲੋ ਲਾ ਸਕਦੇ ਹਾਂ। ਜੇ ਅਗਰ ਉਹ ਆਉਂਦੇ, ਜਿਹਦੇ ਸਕਾਰ ਵਾਰ ਹੈ, ਉਹਦੀ ਹੋਰ ਰੈਕਟੀਫਿਕੇਸ਼ਨ ਆਪਾਂ ਕਰ ਸਕਦੇ ਹਾਂ।
ਚਲੋ, ਬਹੁਤ ਸ਼ੁਕਰ ਹੈ ਡਾਕਟਰ ਸਾਹਿਬ, ਤੁਸੀਂ ਸਮਾਂ ਕੱਢਿਆ, ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਨੇ ਉਹਨਾਂ ਤੱਕ ਪਹੁੰਚਾਈ ਹੈ। ਔਰ ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਨੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਤੁਹਾਡੀ ਜਿਹੜੀ ਜ਼ਿੰਦਗੀ ਹੈ ਉਹਦਾ ਡਿਸੀਜਨ ਬਹੁਤ ਸੋਚ ਸਮਝ ਕੇ, ਬਹੁਤ ਅਕਲਮੰਦੀ ਨਾਲ ਲੈਣਾ ਚਾਹੀਦਾ ਹੈ। ਔਰ ਜਦੋਂ ਡਿਸੀਜਨ ਲੈਣਾ ਹੋਵੇ ਤਾਂ ਪਹਿਲਾਂ ਦੇਖਣਾ ਚਾਹੀਦਾ ਕਿ ਜਿਹੜਾ ਅੱਗੇ ਡਾਕਟਰ ਹੈ ਉਸ ਦੇ ਕੋਲ ਤਜਰਬਾ ਕਿੰਨਾ ਹੈ, ਕਿਉਂਕਿ ਤੁਹਾਡੀ ਜ਼ਿੰਦਗੀ ਦਾ ਸਵਾਲ ਹੈ। ਡਾਕਟਰ ਸਾਹਿਬ, ਸਮਾਂ ਕੱਢਿਆ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ
ਨਹੀਂ, ਬਹੁਤ ਬਹੁਤ ਧੰਨਵਾਦ। ਇਹ ਵੀ ਤੁਸੀਂ ਇੱਕ ਬੜਾ ਅੱਛਾ ਪੁਆਇੰਟ ਕਿਹਾ ਕਿ ਜਿਹੜਾ ਤੁਹਾਡਾ ਡਾਕਟਰ ਹੈ ਉਹ ਤੁਹਾਨੂੰ ਚੂਜ਼ ਕਰਨਾ ਪੈਣਾ ਹੈ, ਕਿਉਂਕਿ ਅੱਜ ਕੱਲ੍ਹ ਕੀ ਹੈ ਟਰੈਂਡ ਕਿ ਬਹੁਤ ਸਾਰੇ ਡਾਕਟਰ ਜਿਹੜੇ ਕਾਸਮੈਟਿਕ ਸਰਜਰੀਆਂ ਬਾਹਰ ਕਰਦੇ ਪਏ, ਜਿਹੜੇ ਟ੍ਰੇਨਡ ਨਹੀਂ ਹੈਗੇ, ਕੁਆਲੀਫਾਈਡ ਨਹੀਂ ਹੈਗੇ।
ਹੂੰ ਹੂੰ ਜੀ
ਉਹ ਕੀ ਜਿੱਦਾਂ ਤੁਸੀਂ ਦੇਖਿਆ ਹੋਣਾ ਕਿ MBBS doctor ਜਾਂ ਕੋਈ ਡੈਂਟਲ ਡਾਕਟਰ ਜਾਂ ਕੋਈ BMS doctor ਜਿਹੜੇ ਹੈਗੇ, ਥੋੜ੍ਹਾ ਬਹੁਤ ਕਿਸੇ ਨਾਲ ਫੈਲੋਸ਼ਿਪ ਜਾਂ ਐਸੋਸੀਏਸ਼ਨ ਕਰਕੇ ਆ ਜਾਂਦੇ ਹੈ ਅਤੇ ਉਹ ਪ੍ਰੈਕਟਿਸ ਮਾਲ ਕਰਨਾ ਸ਼ੁਰੂ ਕਰ ਦਿੰਦੇ ਹੈ।
ਜੀ।
ਬਟ ਉਹਨਾਂ ਦੀ ਜਿਹੜੀ ਪ੍ਰੋਪਰ ਟ੍ਰੇਨਿੰਗ ਨਹੀਂ ਹੋਈ ਹੁੰਦੀ ਹੈ ਅਤੇ ਨਾਲੇ ਉਹਨਾਂ ਕੋਲ ਇੱਕ ਸਟੈਂਡਰਡ ਜਿਹੜੀ ਡਿਗਰੀ ਹੁੰਦੀ, ਕੁਆਲੀਫਾਈਡ ਡਿਗਰੀ, ਉਹ ਵੀ ਨਹੀਂ ਹੁੰਦੀ ਹੈ ਉਹਨਾਂ ਕੋਲ।
ਜੀ
ਅਤੇ ਮੈਂ ਇਹੀ ਹਿਦਾਇਤ ਦਿਆਂਗਾ ਕਿ ਜਿਨ੍ਹਾਂ ਨੇ ਵੀ ਆਪਣੇ ਕਾਸਮੈਟਿਕ ਪ੍ਰੋਸੀਜਰ ਕਰਾਉਣੇ ਹੈ, ਉਹ ਵੈਲ ਟ੍ਰੇਨਡ ਸਰਟੀਫਾਈਡ ਜਿਹੜੇ ਕੁਆਲੀਫਾਈਡ ਜਿਹੜੇ ਡਾਕਟਰ ਹੁੰਦੇ ਆ ਪਲਾਸਟਿਕ ਸਰਜਨ, ਉਹਨਾਂ ਕੋਲ ਹੀ ਜਾਏ, ਕਿਉਂਕਿ ਦੇਖੋ ਜੇ ਅਗਰ ਕਿਸੇ ਨੇ ਟ੍ਰੇਨਿੰਗ ਕੀਤੀ ਹੈ ਤਾਂ ਹੀ ਉਹ ਡਿਗਰੀ ਉਹਨੂੰ ਮਿਲੀ ਹੈ ਨਾ।
ਹੂੰ
ਜੇ ਅਗਰ ਵਿਦਆਊਟ ਡਿਗਰੀ ਹੋਲਡਰ, ਅਗਰ ਉਹਦੀ ਟ੍ਰੇਨਿੰਗ ਹੀ ਨਹੀਂ ਹੈ ਜਿੱਦਾਂ, ਅਤੇ ਅਗਰ ਸਬ ਸਟੈਂਡਰਡ ਅਗਰ ਤੁਸੀਂ ਰਿਜ਼ਲਟ ਲੈਣੇ ਆ ਤਾਂ ਤੁਸੀਂ ਉਹ ਮੈਂ ਤਾਂ ਨਹੀਂ ਰਿਕਮੈਂਡ ਕਰਾਂਗਾ, ਹੈ ਨਾ।
ਜੀ, ਕਿਉਂਕਿ ਤੁਹਾਡੀ ਜ਼ਿੰਦਗੀ ਦਾ ਸਵਾਲ ਹੈ, ਤੁਹਾਡੇ ਟਰੀਟਮੈਂਟ ਦਾ ਸਵਾਲ ਹੈ, ਤੁਹਾਡੀ ਖੂਬਸੂਰਤ ਦਿੱਖ ਦਾ ਸਵਾਲ ਹੈ, ਬਹੁਤ ਸਾਰੇ ਸਵਾਲ ਨੇ, ਤਾਂ ਫੈਸਲਾ ਤੁਹਾਡਾ, ਤੁਸੀਂ ਫੈਸਲਾ ਅਕਲਮੰਦੀ ਨਾਲ।
ਬਿਲਕੁਲ, ਸੇਫਟੀ। ਬਿਲਕੁਲ।
ਡਾਕਟਰ ਸਾਹਿਬ, ਸਮਾਂ ਕੱਢਿਆ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਹਾਂਜੀ, ਧੰਨਵਾਦ।
ਬੜੇ ਨਾਲ ਵੀ ਕਿਨੂੰ ਸ਼ਰਮ ਛੋਟੀ ਦਿਨ ਸਰੀ ਕੈਮਰਾ ਪਰਸਨ ਨੂੰ ਇਜਾਜ਼ਤ ਦਿਓ, ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰਾਖਾ।